ਜੈ ਮਸੀਹ ਕੀ। ਮੈਂ ਤੁਹਾਡੇ ਲਈ ਇੱਕ ਹੋਰ ਵੀਡੀਓ ਲੈ ਕੇ ਆ ਗਈ ਹਾਂ ਪਾਸਟਰ ਦਿਓਲ ਜੀ ਦੀ। ਆਓ ਆਪਾਂ ਇਸ ਵੀਡੀਓ ਨੂੰ ਦੇਖੀਏ ਤੇ ਪਰਮੇਸ਼ਵਰ ਦੀ ਦਾਸੀ ਕੋਲੋਂ ਇਸ ਵਚਨ ਦੇ ਰਾਹੀਂ ਆਪਾਂ ਸਿੱਖੀਏ ਕਲਾਮ ਵਿੱਚੋਂ। ਔਰ ਪਲੀਜ਼ ਮੇਰੇ ਚੈਨਲ ਤੇ ਜੇ ਤੁਸੀਂ ਨਵੇਂ ਹੋ ਤਾਂ ਨਏ ਆਏ ਹੋ ਤਾਂ ਪਲੀਜ਼ ਮੇਰੇ ਚੈਨਲ को ਸਬਸਕ੍ਰਾਈਬ ਕਰ ਲੈਣਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਲੈਣਾ। ਆਓ ਆਪਾਂ ਇਸ ਵੀਡੀਓ ਨੂੰ ਦੇਖੀਏ।
ਬੁਰਾਈ ਦੇ ਵਿੱਚ ਵਧ ਰਿਹਾ ਆ, ਉਨਾ ਹੀ ਪਰਮੇਸ਼ਵਰ ਦਾ ਕ੍ਰੋਧ ਵੀ ਇਨਸਾਨ ਦੇ ਜੀਵਨ ਵਿੱਚ ਵਧ ਰਿਹਾ ਹੈ। ਇੰਨੀਆਂ ਵੱਡੀਆਂ ਆਫਤਾਂ ਪਹਿਲਾਂ ਨਹੀਂ ਆਉਂਦੀਆਂ ਸੀ ਜਿੰਨੀਆਂ ਵੱਡੀਆਂ ਆਫਤਾਂ ਸੰਸਾਰ ਵਿੱਚ ਹੁਣ ਆ ਰਹੀਆਂ ਆ, ਕਿਉਂਕਿ ਜਿੰਨਾ ਪਾਪ ਵਧੇਗਾ, ਉਨਾ ਹੀ ਪਰਮੇਸ਼ਵਰ ਦਾ ਕ੍ਰੋਧ ਵੀ ਵਧੇਗਾ। ਤੁਸੀਂ ਦੇਖੋ, ਥਾਂ ਥਾਂ ਤੇ ਬੱਦਲ ਫਟ ਰਹੇ ਆ, ਹੜ੍ਹ ਆਏ ਹੋਏ ਆ, ਕਿੰਨੇ ਕੁਦਰਤੀ ਆਫਤਾਂ ਜਿਹੜੀਆਂ ਆ ਸੰਸਾਰ ਭਰ ਵਿੱਚ ਬਹੁਤ ਵੱਡੀਆਂ ਆਈਆਂ ਹੋਈਆਂ ਆ, ਔਰ ਇਹ ਅਜੇ ਆਰੰਭ ਆ।
ਸਹੀ ਗੱਲ
ਪਰ ਤੁਹਾਨੂੰ ਪਤਾ ਇਹਨਾਂ ਦਿਨਾਂ ਦੇ ਵਿੱਚ ਵੈਰੀ ਦੇ ਹਥਿਆਰ ਕਿਹੜੇ ਆ, ਕਿਸ ਤਰੀਕੇ ਦੇ ਨਾਲ ਜਿਹੜਾ ਵੈਰੀ ਆ ਉਹ ਇਨਸਾਨ ਦੀ ਜ਼ਿੰਦਗੀ ਵਿੱਚ ਐਂਟਰ ਕਰਦਾ ਆ?
ਪਲੀਜ਼ ਇਸ ਵੀਡੀਓ ਨੂੰ ਪੂਰਾ ਦੇਖਣਾ। ਨਹੀਂ ਸਕਦਾ।
ਬਹੁਤ ਸਾਰੇ ਲੋਕਾਂ ਨੂੰ ਲੱਗਦਾ ਕਿ ਕੋਈ ਜਣਾ ਜਾਦੂ ਟੋਣਾ ਕਰੂਗਾ, ਫੇਰ ਜਾ ਕੇ ਚੀਜ਼ਾਂ ਜਿਹੜੀਆਂ ਆ ਉਹ ਕਿਸੇ ਦੇ ਸਰੀਰ ਵਿੱਚ ਵੜਦੀਆਂ ਆ, ਕਿਸੇ ਦੇ ਜੀਵਨ ਵਿੱਚ ਕੰਮ ਕਰਦੀਆਂ।
ਕਦੇ ਵੀ ਹਨੇਰਾ
ਇਹ ਤਾਂ ਸਿਰਫ 5% ਆ।
ਦੇਵੇ ਨਹੀਂ ਸਕਦਾ।
100% ਵਿੱਚੋਂ ਕੀਤੇ ਕਰਾਏ ਦੇ ਦੁਆਰਾ ਜਿਹੜੀਆਂ ਚੀਜ਼ਾਂ ਆਉਂਦੀਆਂ ਉਹ ਸਿਰਫ 5% ਆ।
ਚਾਨਣ। ਹਾਲੇਲੂਇਆ।
95%, 95% ਦੁਸ਼ਟ ਦਾ ਕੰਮ ਮਨੁੱਖ ਦੇ ਜੀਵਨ ਵਿੱਚ ਮਨੁੱਖ ਦੇ ਆਪਣੇ ਕੰਮਾਂ ਦੇ ਦੁਆਰਾ ਆਉਂਦਾ ਆ।
ਸਹੀ ਗੱਲ ਹੈ।
ਕਿਉਂਕਿ ਮਨੁੱਖ ਨੂੰ ਪਹਿਚਾਣ ਨਹੀਂ ਕਿ ਵੈਰੀ ਦੇ ਹਥਿਆਰ ਕਿਹੜੇ ਆ। ਜੇ ਕਿਸੇ ਚੀਜ਼ ਉੱਤੇ ਲਿਖਿਆ ਹੋਵੇ ਕਿ ਇਹ ਜ਼ਹਿਰੀਲੀ ਆ
ਯੈਸ, ਆਮੀਨ।
ਜਾਂ ਇਹ ਵਿਨਾਸ਼ਕਾਰੀ ਆ, ਤੁਸੀਂ ਇਹਦਾ ਸੇਵਨ ਨਹੀਂ ਕਰਨਾ, ਇਹ ਫਟ ਸਕਦੀ ਆ, ਇਹ ਸਾੜ ਸਕਦੀ ਆ,
ਹਾਲੇਲੂਇਆ।
ਤੁਸੀਂ ਸ਼ਾਇਦ ਉਹਨੂੰ ਨਾ ਛੂਓ, ਨਾ ਟੱਚ ਕਰੋ।
ਪਾਪ ਆ।
ਪਰ ਜਦੋਂ ਵੈਰੀ ਕੰਮ ਕਰਦਾ, ਤੁਹਾਨੂੰ ਪਤਾ ਉਹ ਸਾਰੇ ਕੰਮਾਂ ਵਿੱਚ
ਨਹੀਂ।
ਪਰਮੇਸ਼ਵਰ ਦੀ ਰੀਸ ਕਰਨ ਦੀ ਕੋਸ਼ਿਸ਼ ਕਰਦਾ ਆ, ਸਾਰੇ ਕੰਮਾਂ ਵਿੱਚ।
ਯੈਸ, ਆਮੀਨ।
ਉਹ ਚਾਨਣ ਦਾ ਰੂਪ ਵਟਾਉਂਦਾ ਆ, ਉਹ ਚੰਗਾ ਬਣ ਕੇ ਬੁਰਾ ਬੀਜ ਜਿਹੜਾ ਆ ਉਹ ਮਨੁੱਖਤਾ ਦੇ ਅੰਦਰ ਪਾਉਂਦਾ ਆ।
ਯੈਸ, ਪਰਹੇਜ਼ ਵੀ ਕਰਨਾ ਪੈਂਦਾ। ਗਲਤੀਆਂ ਬਾਰ-ਬਾਰ ਨਾ ਕਰੋ ਤੁਸੀਂ ਜ਼ਿੰਦਗੀ 'ਚ।
ਇਹਨਾਂ ਦਿਨਾਂ ਵਿੱਚ ਵੈਰੀ ਦੇ ਜਿਹੜੇ ਸਭ ਤੋਂ ਵੱਡੇ ਹਥਿਆਰ ਆ, ਉਹਨਾਂ ਦੇ ਵਿੱਚ ਪਹਿਲਾ ਹਥਿਆਰ ਮੋਬਾਈਲ,
ਨਹੀਂ ਜੀ ਸਕਾਂਗੇ। ਨਹੀਂ।
ਟੀਵੀ ਸ਼ੋਅ, ਫਿਲਮਾਂ, ਮਿਊਜ਼ਿਕ,
ਨਹੀਂ ਲੈ ਸਕਾਂਗੇ ਜੇ ਆਸ਼ੀਸ਼ ਔਰ ਬਰਕਤ ਲੈਣੀ ਹੈ ਤੇ ਚੀਜ਼ਾਂ ਛੱਡੋ, ਪਵਿੱਤਰ ਬਣੋ ਕਿਉਂਕਿ ਉਹ ਪਵਿੱਤਰ ਹੈ।
ਜਿੰਨੀਆਂ ਲੇਟੈਸਟ ਚੀਜ਼ਾਂ ਜਿਨ੍ਹਾਂ ਦਾ ਅਸੀਂ ਯੂਜ਼ ਕਰਦੇ ਆ, ਸੋਸ਼ਲ ਮੀਡੀਆ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਆ, ਜਿੱਦਾਂ ਮੈਗਜ਼ੀਨ ਹੋ ਗਏ, ਬੁੱਕਸ ਹੋ ਗਈਆਂ, ਇਹ ਸਾਰੀਆਂ ਚੀਜ਼ਾਂ ਨੂੰ ਵੈਰੀ ਨੇ ਆਪਣਾ ਹਥਿਆਰ ਬਣਾ ਲਿਆ।
ਯੈਸ, ਆਮੀਨ। ਹਾਲੇਲੂਇਆ।
ਜੇ ਸਾਨੂੰ ਪਹਿਚਾਣ ਨਾ ਹੋਈ, ਆਪ ਤਾਂ ਨਾਸ਼ ਹੋਣਾ ਹੀ ਆ, ਨਾਲ ਆਉਣ ਵਾਲੀਆਂ ਨਸਲਾਂ ਵੀ ਨਾਸ਼ ਹੋ ਸਕਦੀਆਂ ਆ, ਕਿਉਂਕਿ ਅੱਜ ਅਸੀਂ ਆਪ ਇਹਨਾਂ ਚੀਜ਼ਾਂ ਦੇ ਨਾਲ ਸ਼ਿਕਾਰ ਹੋਏ ਆ ਤੇ ਆਪਣੇ ਬੱਚਿਆਂ ਨੂੰ ਸ਼ਿਕਾਰੀ ਦੇ ਹਵਾਲੇ ਕਰ ਰਹੇ ਆ।
ਸਹੀ ਗੱਲ, ਪ੍ਰਚਾਰਕ ਦੀ ਵੀ। ਚਮਤਕਾਰਾਂ ਪਿੱਛੇ ਨਾ ਜਾਓ। ਚਮਤਕਾਰ ਵੀ ਚਲ ਜਾਣੇ ਆ, ਭਾਸ਼ਾ ਵੀ ਚਲ ਜਾਣੀ ਆ, ਪਰਮੇਸ਼ਵਰ ਦਾ ਵਚਨ ਰਹਿਣਾ, ਪਵਿੱਤਰ ਬਣੋ ਤੇ ਸਿੰਪਲ ਜਿਹੀ ਜ਼ਿੰਦਗੀ ਜੀਓ ਪਰਮੇਸ਼ਵਰ ਦੇ ਅੱਗੇ।
ਜਿੰਨਾ ਜਾਦੂ ਟੋਣਾ, ਭੂਤਾਂ ਪ੍ਰੇਤਾਂ ਦੀਆਂ ਚੀਜ਼ਾਂ, ਦੁਸ਼ਟ ਦੀਆਂ ਚੀਜ਼ਾਂ ਫਿਲਮਾਂ ਵਿੱਚ ਦਿਖਾਈਆਂ ਜਾ ਰਹੀਆਂ, ਟੀਵੀ ਸ਼ੋਜ਼ ਦੇ ਵਿੱਚ ਦਿਖਾਈਆਂ ਜਾ ਰਹੀਆਂ, ਕਾਰਟੂਨਸ ਦੇ ਵਿੱਚ ਦਿਖਾਈਆਂ ਜਾ ਰਹੀਆਂ। ਸ਼ਾਇਦ ਹਕੀਕਤ ਵਿੱਚ ਵੀ ਓਨਾ ਜਾਦੂ ਟੋਣਾ ਨਹੀਂ ਹੋ ਰਿਹਾ। ਅੱਜ ਹਰ ਬੱਚਿਆਂ ਦੇ ਸ਼ੋਅ ਦੇ ਅੰਦਰ ਭੂਤਾਂ ਪ੍ਰੇਤਾਂ ਦੀਆਂ ਚੀਜ਼ਾਂ ਦਿਖਾਈਆਂ ਜਾ ਰਹੀਆਂ ਹੈ।
ਓ ਗੋਡ।
ਹਰ ਡਰਾਮੇ ਦੇ ਅੰਦਰ ਜਾਦੂ ਟੋਣੇ ਤੇ ਸਪਿਰਿਟਸ ਦਿਖਾਏ ਜਾ ਰਹੇ ਆ।
ਦੱਸ, ਗਲਤ ਕਾਨੂੰਨ ਬਣਾਉਂਦੇ ਆ ਜੀ।
ਹਰ ਮੈਗਜ਼ੀਨ ਦੇ ਉੱਤੇ ਤੁਸੀਂ ਦੇਖੋਗੇ, ਮੈਗਜ਼ੀਨ ਨੂੰ ਪ੍ਰਮੋਟ ਕਰਨ ਲਈ ਬੁਰੀਆਂ ਫੋਟੋਆਂ ਜਿਹੜੀਆਂ ਅਸ਼ਲੀਲ ਫੋਟੋਆਂ ਆ, ਉਹ ਲਗਾਈਆਂ ਜਾ ਰਹੀਆਂ ਆ।
ਕੋਈ ਕੁਦਰਤ ਦਾ ਸਾਹਮਣਾ ਨਹੀਂ ਕਰ ਸਕਦਾ।
ਫਿਲਮਾਂ ਦੇ ਅੰਦਰ ਅਸ਼ਲੀਲਤਾ, ਗੀਤਾਂ ਦੇ ਅੰਦਰ ਅਸ਼ਲੀਲਤਾ, ਇਹਨਾਂ ਸਾਰੀਆਂ ਚੀਜ਼ਾਂ ਨੂੰ ਵੈਰੀ ਨੇ ਵੈਪਨ ਬਣਾਇਆ ਹੋਇਆ।
ਰੋਂਦੇ ਵੀ ਫੇਰ ਉਹੀ ਆ। ਅੱਜ ਕੱਲ੍ਹ ਤੇ ਚੰਗੇ ਭਲੇ ਲੇਡੀਜ਼ ਹੋਵੇ ਹਨਾ, ਵਿਆਹ ਹੋਵੇ, ਉਹਨਾਂ ਦੀਆਂ ਮੈਰਿਜਾਂ ਨਹੀਂ ਟਿਕਦੀਆਂ ਤੇ ਉਹਨਾਂ ਦੇ ਟਿਕ ਜਾਣਗੀਆਂ?
ਤੇ ਅਸੀਂ ਬੜੇ ਆਨੰਦ ਨਾਲ ਇਹਨਾਂ ਚੀਜ਼ਾਂ ਦਾ ਜਿਹੜਾ ਆ ਸੇਵਨ ਕਰਦੇ ਹਾਂ, ਇਹਨਾਂ ਦਾ ਇਸਤੇਮਾਲ ਕਰਦੇ ਹਾਂ।
ਵੱਡੀ ਆਫਤ ਹੀ ਆਂਦੀ ਫਿਰ ਉਹਨਾਂ ਤੇ।
ਅਸੀਂ ਆਪਣੇ ਬੱਚਿਆਂ ਨੂੰ ਸੋਚਦੇ ਹਾਂ ਵੱਡਿਆਂ ਵਾਲੀਆਂ ਚੀਜ਼ਾਂ ਆ, ਇਹ ਨਹੀਂ ਦਿਖਾਉਣੀਆਂ, ਕਾਰਟੂਨ ਲਗਾ ਦਿਓ। ਵੱਡਿਆਂ ਦੀਆਂ ਫਿਲਮਾਂ ਵਿੱਚ ਓਨੀ ਅਸ਼ਲੀਲਤਾ ਨਹੀਂ ਆ ਜਿੰਨੀ ਇਹਨਾਂ ਦਿਨਾਂ ਦੇ ਵਿੱਚ ਕਾਰਟੂਨਸ ਦੇ ਅੰਦਰ ਆ।
ਉੱਥੇ ਹੀ ਬਿਪਤਾ ਆਈ, ਸਹੀ ਗੱਲ ਆ।
ਹੱਦ ਨਾਲੋਂ ਵੱਧ। ਪਰ ਅਸੀਂ ਸੋਚਦੇ ਨਹੀਂ, ਬੱਚਿਆਂ ਦੇ ਸ਼ੋਅ ਆ, ਅਸੀਂ ਲਾਗੇ ਬੈਠ ਕੇ ਦੇਖਦੇ ਵੀ ਨਹੀਂ ਕਿ ਕੀ ਚੱਲ ਰਿਹਾ ਹੈ ਇਹਨਾਂ ਦੇ ਵਿੱਚ।
ਹੱਦ ਦੇ।
ਔਰ ਫਿਰ ਅਸੀਂ ਕਹਿੰਦੇ ਪਤਾ ਨਹੀਂ ਇਹ ਜੰਗਲੀ ਬੂਟੀ ਸਾਡੇ ਬੱਚਿਆਂ ਦੇ ਅੰਦਰ ਕਿੱਥੋਂ ਆ ਗਈ, ਸਾਡੀ ਨਵੀਂ ਪੀੜ੍ਹੀ ਦੇ ਅੰਦਰ ਇਹ ਜੰਗਲੀ ਬੂਟੀ ਕਿੱਥੋਂ ਆ ਗਈ, ਕਿਉਂ ਇਹ ਦਿਨੋਂ ਦਿਨ ਇੰਨੀਆਂ ਗੰਦੀਆਂ ਇਹਨਾਂ ਦੀਆਂ ਸੋਚਾਂ ਹੋ ਰਹੀਆਂ ਆ।
ਯੈਸ, ਆਮੀਨ। ਹਾਲੇਲੂਇਆ। ਹਾਲੇਲੂਇਆ।
ਕਿਤੇ ਨਾ ਕਿਤੇ ਉਹ ਜੰਗਲੀ ਬੂਟੀ ਲਿਆ ਕੇ ਅਸੀਂ ਉਹਨਾਂ ਦੀਆਂ ਜੜ੍ਹਾਂ ਵਿੱਚ ਦੇ ਰਹੇ ਆ। ਮੈਨੂੰ ਯਾਦ ਆ ਇੱਕ ਸਮਾਂ ਸੀਗਾ ਜਦੋਂ ਸਾਨੂੰ ਓਲੰਪਿਕ ਗੇਮਸ ਦੇਖਣ ਦਾ ਬੜਾ ਚਾਅ ਹੁੰਦਾ ਸੀ, ਖਾਸ ਤੌਰ ਤੇ ਓਲੰਪਿਕ ਗੇਮਸ ਜਿਹੜੀਆਂ ਆ ਉਹਨਾਂ ਦੀ ਓਪਨਿੰਗ ਸੈਰੇਮਨੀ ਦੇਖਣ ਦਾ।
ਗਲਤ ਚੀਜ਼ਾਂ ਦੇਖਣ ਨਾਲ।
ਬਾਕੀ ਦੀਆਂ ਗੇਮਸ ਦੇਖ ਹੋਣ ਜਾਂ ਨਾ ਹੋਣ, ਓਪਨਿੰਗ ਸੈਰੇਮਨੀ ਦੇਖਣੀ, ਕਹਿਣਾ ਇਹਦੇ ਵਿੱਚ ਬਹੁਤ ਹੀ ਖਾਸ ਤਰੀਕੇ ਦੇ ਨਾਲ ਜਿਹੜੀ ਆ ਖਿਡਾਰੀ ਪੇਸ਼ਕਸ਼ ਕਰਦੇ ਆ, ਔਰ ਖਿਡਾਰੀਆਂ ਨੂੰ ਚੀਅਰ ਅਪ ਕਰਨ ਦੇ ਲਈ, ਉਹਨਾਂ ਦਾ ਉਤਸ਼ਾਹ ਵਧਾਉਣ ਦੇ ਲਈ ਜਿਹੜਾ ਆ ਜਿਹੜੇ ਕਲਾਕਾਰ ਆ ਉਹ ਆਉਂਦੇ ਤੇ ਉਹ ਆਪਣੇ ਬਹੁਤ ਕਾਰਨਾਮੇ ਦਿਖਾਉਂਦੇ ਆ, ਤੇ ਬਹੁਤ ਸੋਹਣਾ ਹੁੰਦਾ ਸੀਗਾ ਓਲੰਪਿਕ ਦੀ ਓਪਨਿੰਗ ਸੈਰੇਮਨੀ ਨੂੰ ਦੇਖਣਾ, ਬੜੀ ਆਨੰਦ ਵਾਲੀ ਚੀਜ਼ ਸੀ। ਔਰ ਖਾਸ ਤੌਰ ਤੇ ਨਾ ਪੇਰੈਂਟਸ ਬੱਚਿਆਂ ਨੂੰ ਕਹਿੰਦੇ ਹੁੰਦੇ ਸੀ ਕਿ ਗੇਮਸ ਦੇਖੋ।
ਸਹੀ ਗੱਲ ਆ।
ਉਹਦਾ ਮਤਲਬ ਸੀਗਾ ਕਿ ਜੇ ਬੱਚੇ ਗੇਮਸ ਦੇਖਣਗੇ, ਇਹਨਾਂ ਦੇ ਮਨ ਦੇ ਅੰਦਰ ਆਊਗਾ, ਇਹ ਵੀ ਖੇਡਾਂ ਖੇਡਣਗੇ ਤੇ ਇਹ ਵੀ ਚੰਗੇ ਖਿਡਾਰੀ ਬਣਨਗੇ। ਪਰ ਪਿਛਲੇ ਕੁਝ ਸਾਲਾਂ ਤੋਂ ਓਲੰਪਿਕ ਦੀ ਓਪਨਿੰਗ ਇੰਨੀ ਦੁਰਦਸ਼ਾ ਦੇ ਨਾਲ ਹੋ ਰਹੀ ਹੈ, ਇੰਨੀ ਬੁਰੇ ਤਰੀਕੇ ਦੇ ਨਾਲ ਹੋ ਰਹੀ ਹੈ ਕਿ ਜਿਹਦੀ ਹੱਦਾਂ ਟੱਪ ਗਿਆ ਇਸ ਵਾਰੀ ਦੀ ਜਿਹੜੀ ਓਪਨਿੰਗ ਸੈਰੇਮਨੀ ਸੀ।
ਸਹੀ ਗੱਲ, ਬੁਰੇ ਸੰਗਤ।
ਜਿਹੜੀ ਇਸ ਵਾਰੀ ਓਲੰਪਿਕ ਦੀ ਓਪਨਿੰਗ ਸੈਰੇਮਨੀ ਹੋਈ, ਸਿੱਧੇ ਤੌਰ ਤੇ ਸਾਡੇ ਮੁਕਤੀਦਾਤਾ ਦਾ ਮਜ਼ਾਕ ਉਡਾਇਆ ਗਿਆ, ਪ੍ਰਭੂ ਯਿਸੂ ਮਸੀਹ ਦਾ ਮਜ਼ਾਕ ਉਡਾਇਆ ਗਿਆ, ਹੈਵਾਨੀਅਤ ਦੇ ਕੰਮ ਕੀਤੇ ਗਏ, ਅਸ਼ਲੀਲਤਾ ਦੇ ਕੰਮ ਕੀਤੇ ਗਏ, ਗੇ ਪਰੇਡ ਕੀਤੀ ਗਈ ਉੱਥੇ LGBTQ ਦੀ।
ਸਹੀ ਗੱਲ। Yes, amen.
ਇੱਥੋਂ ਤੱਕ ਕਿ ਜਿਹੜਾ ਸੀਨ ਸੀਗਾ ਪ੍ਰਭੂ ਯਿਸੂ ਮਸੀਹ ਜੀ ਦੇ ਆਖਰੀ ਭੋਜਨ ਦਾ, ਜਿਹੜਾ ਉਹਨਾਂ ਨੇ ਚੇਲਿਆਂ ਨਾਲ ਕੀਤਾ ਸੀ, ਉਹ ਡਰੈਗ ਕੁਈਨ ਦੇ ਦੁਆਰਾ ਜਿਹੜਾ ਆ ਉਹ ਸੀਨ ਉੱਥੇ ਫਿਲਮਾਇਆ ਗਿਆ ਤੇ ਲੱਚਰ ਕਲਾਕਾਰਾਂ ਨੂੰ ਚੇਲਿਆਂ ਦੀ ਥਾਂ ਤੇ ਬਿਠਾ ਕੇ ਉਹ ਪਰਫਾਰਮ ਕੀਤਾ ਗਿਆ। ਇੰਨਾ ਖੁੱਲਮ ਖੁੱਲਾ ਹਨੇਰਾ ਜਿਹੜਾ ਆ ਉਹ ਦੁਨੀਆ ਉੱਤੇ ਫੈਲ ਰਿਹਾ ਹੈ।
ਸਹੀ ਗੱਲ।
ਮਤਲਬ ਕਿ ਹੁਣ ਅਸੀਂ ਆਪਣੇ ਬੱਚਿਆਂ ਨੂੰ ਇਹ ਵੀ ਨਹੀਂ ਕਹਿ ਸਕਦੇ ਕਿ ਤੁਸੀਂ ਗੇਮਸ ਦੇਖੋ, ਕਿਉਂਕਿ ਨਹੀਂ ਪਤਾ ਕਿ ਇਹਨਾਂ ਨੇ ਗੇਮਸ ਦੇ ਵਿੱਚ ਕੀ ਦਿਖਾ ਦੇਣਾ ਆ।
ਖਰਾਬ ਕਰ ਦਿੰਦੀਆਂ ਚੀਜ਼ਾਂ ਇਹੋ ਜਿਹੀਆਂ। ਗਲਤ ਸੰਗਤੀ, ਮੋਬਾਇਲ ਨੂੰ ਚਲਾਉਣਾ ਗਲਤ ਜੀ ਕਰ
ਤੁਸੀਂ ਕੀ ਸੋਚ ਰਹੇ ਹੋ ਕਿ ਉਸ ਦੇਸ਼ ਦੀ ਜਿਹੜੀ ਗਵਰਨਮੈਂਟ ਹੈ ਉਹਨਾਂ ਨੂੰ ਨਹੀਂ ਪਤਾ ਹੋਊਗਾ, ਉੱਥੇ ਦੇ ਆਰਗੇਨਾਈਜ਼ਰਸ ਨੂੰ ਨਹੀਂ ਪਤਾ ਹੋਊਗਾ ਕਿ ਕਲਾਕਾਰ ਕੀ ਵਿਖਾਉਣ ਵਾਲੇ ਆ?
ਸੋਚਾਂ ਤੇ ਹਮਲਾ ਕਰਦਾ।
ਮਹੀਨਿਆਂ ਪਹਿਲਾਂ ਤੋਂ ਸਾਰੀਆਂ ਪ੍ਰੈਕਟਿਸ ਜਿਹੜੀਆਂ ਆ ਉਹਨਾਂ ਦੀ ਪਰਫਾਰਮੈਂਸ ਚੈੱਕ ਕੀਤੀ ਜਾਂਦੀ ਹੈ ਕਿ ਕੀ ਪਰਫਾਰਮ ਕੀਤਾ ਜਾਏਗਾ ਤੇ ਕੌਣ-ਕੌਣ ਜਿਹੜਾ ਆ ਉਹ ਪਰਫਾਰਮ ਕਰੇਗਾ। ਹਰ ਰੋਜ਼ ਉਸ ਪਰਫਾਰਮੈਂਸ ਦੀ ਚੈਕਿੰਗ ਹੁੰਦੀ ਸੀ, ਪਰ ਸਭ ਨੇ ਉਸ ਚੀਜ਼ ਦਾ ਸਾਥ ਦਿੱਤਾ।
ਸਾਡੇ ਜੀਵਨ 'ਚ ਉੱਦਾਂ ਆਉਂਦਾ।
ਮਤਲਬ ਕਿ ਜਿੱਥੇ ਵਾੜ ਹੀ ਖੇਤ ਨੂੰ ਖਾਣ ਲੱਗ ਜਵੇ, ਉੱਥੇ ਖੇਤ ਦਾ ਕੀ ਹੋਊਗਾ? ਹੁਣ ਸਾਨੂੰ ਲੱਕ ਬੰਨਣਾ ਹੋਊਗਾ, ਸੁਚੇਤ ਹੋਣਾ ਹੋਊਗਾ, ਸਾਨੂੰ ਇਹੋ ਜਿਹੀਆਂ ਚੀਜ਼ਾਂ ਦਾ Boycott ਕਰਨਾ ਹੋਊਗਾ।
Yes, amen. Hallelujah. Yes.
ਅੱਜ ਮਸੀਹਤ ਦਾ ਮਜ਼ਾਕ ਬਣਾਇਆ ਗਿਆ, ਠੀਕ ਆ, ਦੁਨੀਆ ਦੇ ਬਹੁਤ ਸਾਰੇ ਲੋਕੀ ਇਸ ਚੀਜ਼ ਉੱਤੇ ਹੱਸਦੇ ਹੋਣਗੇ, ਖੁਸ਼ ਹੁੰਦੇ ਹੋਣਗੇ, ਪਰ ਵਾਰੀ ਕਿਸੇ ਦੀ ਵੀ ਆ ਸਕਦੀ ਆ।
Yes, amen. Hallelujah.
ਜਿਨ੍ਹਾਂ ਨੇ ਅੱਜ ਕ੍ਰਿਸਚੀਅਨਿਟੀ ਦਾ ਮਜ਼ਾਕ ਬਣਾਇਆ, ਉਹਨਾਂ ਲਈ ਧਰਮ ਤੇ ਧਾਰਮਿਕਤਾ ਕੋਈ ਮਾਇਨੇ ਨਹੀਂ ਰੱਖਦੇ।
Oh God.
ਉਹ ਕਿਸੇ ਦਾ ਵੀ ਮਜ਼ਾਕ ਬਣਾ ਸਕਦੇ ਆ। ਮਤਲਬ ਕਿ ਹਨੇਰਾ ਇਸ ਲੈਵਲ ਤੇ ਪਹੁੰਚਿਆ ਆ ਜਿਹਨੂੰ ਤੁਸੀਂ ਸਿਖਰ ਕਹਿ ਸਕਦੇ ਆ, ਜਿੱਥੇ ਦੁਨੀਆ ਦਾ ਅੰਤ ਨਜ਼ਰ ਆਉਂਦਾ ਆ। ਅੱਜ ਤੁਹਾਨੂੰ ਪਤਾ ਵਚਨ ਦੇ ਵਿੱਚ ਕੀ ਲਿਖਿਆ ਹੋਇਆ ਆ? ਆਓ ਅਸੀਂ ਦੇਖਦੇ ਆ।
ਗਲਤ।
ਯੋਹੰਨਾ ਦੀ ਕਿਤਾਬ ਉਹਦਾ 1 ਨੰਬਰ ਅਧਿਆਏ ਤੇ ਉਹਦੀ 5 ਨੰਬਰ ਪੰਕਤੀ ਚ ਏਦਾਂ ਲਿਖਿਆ, ਕਹਿੰਦਾ ਉਹ ਚਾਨਣ ਹਨੇਰੇ ਵਿੱਚ ਚਮਕਦਾ ਹੈ, ਪਰ ਹਨੇਰੇ ਨੇ ਉਹਨੂੰ ਨਾ ਬੁਝਾਇਆ।
Yes.
ਹਾਲੇਲੂਇਆ।
Yes, amen.
ਭਾਵੇਂ ਜਿੰਨਾ ਮਰਜ਼ੀ ਵੈਰੀ ਦੀਆਂ ਸ਼ਕਤੀਆਂ ਜ਼ੋਰ ਲਗਾ ਲੈਣ,
Hallelujah. Bible ਪੜ੍ਹ ਲਓ। Yes, amen.
ਉਹ ਪਰਮੇਸ਼ਵਰ ਦੀ ਸ਼ਕਤੀ ਦਾ ਸਾਹਮਣਾ ਨਹੀਂ ਕਰ ਸਕਦੇ। ਉਹ ਪਰਮੇਸ਼ਵਰ ਆਪਣੇ ਆਪ ਨੂੰ ਸਿੱਧ ਨਹੀਂ ਕਰ ਸਕਦੀ।
Yes.
ਉਹ ਪਰਮੇਸ਼ਵਰ ਨਾਲੋਂ ਵੱਡੀਆਂ ਨਹੀਂ ਹੋ ਸਕਦੀਆਂ। ਹਨੇਰਾ ਜਿਹੜਾ ਆ ਉਹ ਜ਼ੋਰ ਲਾਉਂਦਾ ਆ, ਪਰ ਉਹ ਚਾਨਣ ਨੂੰ ਬੁਝਾ ਨਹੀਂ ਸਕਦਾ। ਕਦੀ ਵੀ ਹਨੇਰਾ ਚਾਨਣ ਨੂੰ ਬੁਝਾ ਨਹੀਂ ਸਕਦਾ। ਭਾਵੇਂ ਜਿੰਨਾ ਮਰਜ਼ੀ ਹਨੇਰਾ ਹੋਵੇ, ਤੁਸੀਂ ਇੱਕ ਛੋਟੀ ਜਿਹੀ ਲੋ ਵੀ ਲੈ ਕੇ ਜਾਓਗੇ ਨਾ, ਤੇ ਉਹ ਸਾਰੇ ਦਾ ਸਾਰਾ ਹਨੇਰਾ ਉਸ ਲੋ ਨੂੰ ਬੁਝਾ ਨਹੀਂ ਸਕਦਾ।
Hallelujah.
ਤੇ ਪ੍ਰਭੂ ਯਿਸੂ ਮਸੀਹ ਜੀ ਨੇ ਕਿਹਾ, ਮੈਂ ਜਗਤ ਦਾ ਚਾਨਣ ਹਾਂ।
Yes, amen. Amen.
Hallelujah.
ਇਹ ਸਾਰੀਆਂ ਚੀਜ਼ਾਂ ਜਿਹੜੀਆਂ ਅੱਜ ਸੰਸਾਰ ਦੇ ਵਿੱਚ ਆ, ਤੁਸੀਂ ਦੇਖੋ, ਕਾਰਟੂਨਸ ਦੇਖ ਲਓ, ਫਿਲਮਾਂ ਦੇਖ ਲਓ, ਗੀਤ ਦੇਖ ਲਓ, ਇਹਨਾਂ ਸਾਰੀਆਂ ਚੀਜ਼ਾਂ ਵਿੱਚ ਗੰਦੀ ਭਾਸ਼ਾ ਦਾ ਇਸਤੇਮਾਲ ਕੀਤਾ ਜਾ ਰਿਹਾ ਹੈ।
ਉਹਦੇ ਵਿੱਚ ਚਲੋ। ਯੈਸ, ਆਮੇਨ। ਯੈਸ।
ਇਹ ਲੋਕ ਇੱਥੋਂ ਗਲਤ ਬੋਲਣਾ ਸਿੱਖ ਰਹੇ ਆ।
ਯੈਸ ਪਿਤਾ।
ਜਿਹੜੇ ਅਸੀਂ ਕੀ ਦੇਖਦੇ ਆ, ਕੀ ਸੁਣਦੇ ਆ, ਸਾਨੂੰ ਇਹਨਾਂ ਚੀਜ਼ਾਂ ਦਾ ਧਿਆਨ ਦੇਣਾ ਹੋਊਗਾ ਕਲੀਸਿਆ।
ਸਿਰ ਤੇ।
ਸਿਰਫ ਪ੍ਰਾਰਥਨਾ ਕਰਨਾ ਹੀ ਇਨਫ ਨਹੀਂ ਆ ਕਿ ਅਸੀਂ ਜੀ ਪ੍ਰਾਰਥਨਾ ਕਰ ਲਈ ਤੇ ਫਿਰ ਜੋ ਮਰਜ਼ੀ ਦੇਖੀ ਜਾਈਏ, ਪ੍ਰਾਰਥਨਾ ਕਰ ਲਈ ਜੋ ਮਰਜ਼ੀ ਸੁਣੀ ਜਾਈਏ, ਪ੍ਰਾਰਥਨਾ ਕਰ ਲਈ ਜੋ ਮਰਜ਼ੀ ਕਰੀ ਜਾਈਏ, ਵੀ ਜੋ ਕੀਤਾ ਆ ਗਲਤ ਮਲਤ ਪ੍ਰਾਰਥਨਾ ਕਰਕੇ ਉਹ ਸਭ ਖਤਮ ਹੋ ਜਾਏਗਾ।
ਯੈਸ। ਯੈਸ।
ਨਹੀਂ, ਜੇ ਦਵਾਈ ਖਾਂਦੇ ਹੋ ਤਾਂ ਪਰਹੇਜ਼ ਵੀ ਕਰਨਾ ਪੈਂਦਾ ਆ। ਪ੍ਰਾਰਥਨਾ ਇੱਕ ਦਵਾ ਦੇ ਵਾਂਗ ਆ ਜਿਹੜੀ ਸਾਨੂੰ ਅੰਦਰੋਂ ਹੀਲ ਕਰਦੀ ਆ, ਪਰ ਜੇ ਅਸੀਂ ਪਰਹੇਜ਼ਗਾਰੀਆਂ ਨਹੀਂ ਕਰਾਂਗੇ, ਅਸੀਂ ਇੱਕ ਸੁਧਰਿਆ ਹੋਇਆ ਜੀਵਨ ਨਹੀਂ ਜੀ ਸਕਾਂਗੇ।
ਯੈਸ, ਆਮੇਨ। ਆਮੇਨ।
ਤੇ ਜਦੋਂ ਤੱਕ ਅਸੀਂ ਪਰਹੇਜ਼ਗਾਰੀ ਵਾਲਾ ਜੀਵਨ ਨਹੀਂ ਜੀਆਂਗੇ, ਅਸੀਂ ਆਪਣੀ ਜ਼ਿੰਦਗੀ ਵਿੱਚ ਪਰਮੇਸ਼ਵਰ ਦੀ ਆਸ਼ੀਸ਼ ਨੂੰ, ਬਰਕਤ ਨੂੰ ਨਹੀਂ ਲੈ ਸਕਾਂਗੇ।
ਯੈਸ, ਆਮੇਨ। ਯੈਸ।
ਅਸੀਂ ਬੜਾ ਸੋਚ ਕੇ ਕੋਈ ਵੀ ਪ੍ਰੋਗਰਾਮ ਦੇਖਦੇ ਹੋ, ਬੜਾ ਸੋਚ ਕੇ ਦੇਖੋ।
ਆਜ਼ਾਦ ਕਰੇਗੀ।
ਜੋ ਸੁਣਦੇ ਹੋ ਬੜਾ ਸੋਚ ਕੇ ਸੁਣੋ ਕਿ ਮੈਨੂੰ ਇਹ ਸੁਣਨਾ ਚਾਹੀਦਾ ਕਿ ਨਹੀਂ, ਮੈਨੂੰ ਇਹ ਦੇਖਣਾ ਚਾਹੀਦਾ ਕਿ ਨਹੀਂ। ਚਾਹੇ ਉਹ ਗੀਤ ਆ, ਚਾਹੇ ਉਹ ਸੋਸ਼ਲ ਮੀਡੀਆ ਤੇ ਕੋਈ ਵੀ ਚੀਜ਼ ਆ, ਚਾਹੇ ਉਹ ਕੋਈ ਪ੍ਰਚਾਰਕ ਆ, ਤੁਹਾਨੂੰ ਸਮਝ ਰੱਖਣੀ ਹੋਊਗੀ।
ਨਹੀਂ। ਕੰਮ।
ਤੁਸੀਂ ਬਹੁਤ ਨਾਰਮਲ ਲੈ ਰਹੇ ਹੋ, ਪਰ ਤੁਹਾਨੂੰ ਨਹੀਂ ਪਤਾ ਕਿੰਨੀ ਵੱਡੀ ਖੇਡ ਇਹਦੇ ਪਿੱਛੇ ਚੱਲ ਰਹੀ ਆ।
ਯੈਸ, ਆਮੇਨ। ਯੈਸ ਖੁਦਾਵੰਦ। ਯੈਸ ਪਿਤਾ।
ਬਹੁਤ ਸਾਰਿਆਂ ਮੁਲਕਾਂ ਦੇ ਵਿੱਚ ਨਾਰਮਲਾਈਜ਼ ਕਰ ਦਿੱਤਾ ਗਿਆ ਆ ਕਿ 14-15 ਸਾਲ ਤੋਂ ਉੱਪਰ ਦੇ ਜਿਹੜੇ ਬੱਚੇ ਆ, ਉਹ ਆਪਣੀ ਮਰਜ਼ੀ ਦੇ ਨਾਲ ਆਪਣਾ ਜੈਂਡਰ ਟ੍ਰਾਂਸਪਲਾਂਟ ਕਰਾ ਸਕਦੇ ਆ, ਭਾਵ ਆਪਣਾ ਲਿੰਗ ਪਰਿਵਰਤਨ ਕਰਾ ਸਕਦੇ, ਮੁੰਡਾ ਕੁੜੀ ਬਣ ਸਕਦਾ ਆਪਰੇਸ਼ਨ ਕਰਕੇ ਤੇ ਕੁੜੀ ਮੁੰਡਾ ਬਣ ਸਕਦੀ ਆ।
ਯੈਸ, ਆਮੇਨ।
ਔਰ ਉਹਨਾਂ ਦੇ ਮਾਪਿਓ ਵੀ ਉਹਨਾਂ ਨੂੰ ਰੋਕ ਨਹੀਂ ਸਕਦੇ, ਉਹਨਾਂ ਨੂੰ ਸਰਕਾਰੀ ਮਦਦ ਮੁਹੱਈਆ ਕਰਵਾਈ ਜਾਂਦੀ ਆ।
ਯੈਸ, ਆਮੇਨ। ਵਚਨਾਂ ਦੇ ਰਾਹੀਂ ਸਹੀ ਗੱਲ ਹੈ।
ਤੁਸੀਂ ਦੇਖੋ, ਕੁਦਰਤ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ। ਕੀ ਕੋਈ ਕੁਦਰਤ ਦਾ ਸਾਹਮਣਾ ਕਰ ਸਕਦਾ?
ਯੈਸ, ਆਮੇਨ।
ਨਹੀਂ। ਅਗਰ ਅੱਜ ਪੈਰਿਸ ਦੇ ਵਿੱਚ ਕੁਦਰਤ ਦਾ ਸਾਹਮਣਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰਮੇਸ਼ਵਰ ਦਾ ਸਾਹਮਣਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਤਾਂ ਅੱਜ ਦੀ ਤਰੀਕ ਪਾ ਕੇ ਲਿਖ ਲਿਓ, ਦਿਨ ਦੂਰ ਨਹੀਂ ਆ ਜਿੱਦਣ ਤੁਸੀਂ ਉੱਥੇ ਵੱਡੀ ਆਫਤ ਨੂੰ ਆਉਂਦਿਆਂ ਹੋਇਆਂ ਦੇਖੋਗੇ, ਵੱਡਾ ਕਰਸ ਆਉਂਦਿਆਂ ਹੋਇਆਂ ਦੇਖੋਗੇ, ਵੱਡਾ ਵਿਨਾਸ਼ ਹੁੰਦਾ ਹੋਇਆ ਦੇਖੋਗੇ।
ਯੈਸ, ਆਮੇਨ ਪਿਤਾ ਪਰਮੇਸ਼ਵਰ। ਯੈਸ ਖੁਦਾਵੰਦ, ਆਮੇਨ। ਯੈਸ।
ਕਿਉਂਕਿ ਜਿੱਥੇ ਜਿੱਥੇ ਵੀ ਪਰਮੇਸ਼ਵਰ ਦੇ ਨਾਮ ਤੇ ਮਜ਼ਾਕ ਕੀਤਾ ਗਿਆ, ਜਿੱਥੇ ਜਿੱਥੇ ਧਾਰਮਿਕਤਾ ਦਾ ਮਜ਼ਾਕ ਉਡਾਇਆ ਗਿਆ, ਉੱਥੇ ਉੱਥੇ ਬਿਪਤਾ ਆਈ।
ਤੋੜਨ ਵਾਲੇ ਨਾ ਬਣੋ। ਤੋੜਨ।
ਸਦੋਮ ਗਮੋਰਾ ਦੇ ਲੋਕਾਂ ਨੇ ਪਾਪ ਕੀਤਾ, ਅੱਗ ਦੇ ਨਾਲ ਸੜੇ ਤੇ ਸੁਆਹ ਹੋ ਗਏ।
ਯੈਸ, ਆਮੇਨ। ਹਾਲੇਲੂਇਆ।
ਅਸੀਂ ਵੀ ਆਪਣੀਆਂ ਜ਼ਿੰਦਗੀਆਂ ਦੇ ਵਿੱਚ ਇਹਨਾਂ ਚੀਜ਼ਾਂ ਤੋਂ ਬਚਾ ਰੱਖਣਾ ਆ। ਮੈਂ ਅੱਜ ਇੱਕ ਨਿਊਜ਼ ਦੇਖੀ ਕਿ ਇੱਕ ਨੌਜਵਾਨ ਲੜਕਾ ਜਿਹਨੇ ਗਲਤ ਮੂਵੀ ਦੇਖੀ ਔਰ ਬਾਅਦ ਵਿੱਚ ਉਹਨੇ ਆਪਣੀ ਛੋਟੀ ਭੈਣ ਨੂੰ ਹਵਸ ਦਾ ਸ਼ਿਕਾਰ ਬਣਾਇਆ ਤੇ ਫਿਰ ਬਾਅਦ ਵਿੱਚ ਆਪਣੀ ਭੈਣ ਦਾ ਕਤਲ ਕਰ ਦਿੱਤਾ।
ਯੈਸ ਪਿਤਾ ਪਰਮੇਸ਼ਵਰ। ਯੈਸ ਖੁਦਾਵੰਦ। ਬੁੱਧ ਸਮਝ ਗਿਆਨ ਦੇ।
ਇਹ ਪਾਪ ਕਿੱਥੋਂ ਆਇਆ ਉਹਦੇ ਅੰਦਰ? ਵੇਖਣ ਦੇ ਦੁਆਰਾ। ਗਲਤ ਚੀਜ਼ ਨੂੰ ਦੇਖਿਆ, ਮਨ ਗਲਤ ਹੋ ਗਿਆ, ਸੋਚ ਗਲਤ ਹੋ ਗਈ, ਕੰਮ ਗਲਤ ਹੋ ਗਿਆ ਤੇ ਕਿੰਨਾ ਵੱਡਾ ਪਾਪ ਕਰ ਦਿੱਤਾ, ਕਤਲ ਤੱਕ ਕਰ ਦਿੱਤਾ ਉਹਨੇ ਆਪਣੀ ਹੀ ਭੈਣ ਨੂੰ।
ਯੈਸ ਪਿਤਾ। ਯੈਸ, ਆਮੇਨ। ਹਾਲੇਲੂਇਆ।
ਅੱਜ ਕ੍ਰੋਧ ਕਿੱਥੋਂ ਆਉਂਦਾ ਸਾਡੇ ਜੀਵਨ ਦੇ ਵਿੱਚ?
ਦਿੱਤਾ ਜਾਵੇਗਾ।
ਜਦੋਂ ਅਸੀਂ ਲੜਾਈਆਂ ਝਗੜਿਆਂ ਵਾਲੇ ਡਰਾਮੇ, ਫਿਲਮਾਂ ਦੇਖਦੇ ਆ, ਲੜਾਈਆਂ ਝਗੜਿਆਂ ਵਾਲੇ ਗੀਤ ਦੇਖਦੇ ਆ, ਕ੍ਰੋਧ ਵੱਧਦਾ ਆ।
ਸਹੀ ਗੱਲ ਹੈ।
ਨਵੀਆਂ ਨਵੀਆਂ ਬਦੀਆਂ ਦੇ ਆਈਡੀਆਜ਼ ਕਿੱਥੋਂ ਆਉਂਦੇ ਆ? ਗਲਤ ਕੰਮ ਕਰਨ ਦੇ ਤਰੀਕੇ ਕਿੱਥੋਂ ਆਉਂਦੇ? ਗਲਤ ਚੀਜ਼ਾਂ ਦੇਖਣ ਦੇ ਦੁਆਰਾ।
ਪਿਤਾ ਪਰਮੇਸ਼ਰ।
ਵਚਨ ਵਿੱਚ ਲਿਖਿਆ ਆ, ਬੁਰੀ ਸੰਗਤ ਜਿਹੜੀ ਆ ਉਹ ਚੰਗੇ ਚੱਲਣਾ ਵਾਲਿਆਂ ਨੂੰ ਵੀ ਵਿਗਾੜ ਦਿੰਦੀ ਆ।
ਯੈਸ, ਆਮੇਨ। ਹਾਲੇਲੂਇਆ।
ਤੁਸੀਂ ਕਿਹਦੇ ਨਾਲ ਉੱਠਦੇ ਬਹਿੰਦੇ ਆ, ਕਿਹਦੀ ਸੰਗਤ ਕਰਦੇ ਆ, ਧਿਆਨ ਰੱਖੋ।
ਯੈਸ, ਆਮੇਨ।
ਸਿਰਫ ਅੱਖਾਂ ਬੰਦ ਕਰਕੇ ਪ੍ਰਾਰਥਨਾ ਹੀ ਕਰਨ ਵਾਲੇ ਨਾ ਹੋਵੋ, ਥੋੜਾ ਪ੍ਰੈਕਟੀਕਲ ਲਾਈਫ ਜੀਣੀ ਸਿੱਖੋ, ਥੋੜੀ ਹਕੀਕਤ ਵਾਲੀ, ਅਸਲੀ ਪਵਿੱਤਰਤਾਈ ਵਾਲਾ ਜੀਵਨ ਜੀਣਾ ਸਿੱਖੋ।
ਯੈਸ, ਆਮੇਨ। ਯੈਸ, ਆਮੇਨ। ਯੈਸ, ਖੁਦਾਵੰਦਾ ਪਰਮੇਸ਼ਵਰ। ਆਮੇਨ।
ਅਗਰ ਤੁਸੀਂ ਪ੍ਰਾਰਥਨਾ ਕਰਦੇ, ਵੈਰੀ ਤੁਹਾਡੇ ਅੱਗੇ ਬਾਰ-ਬਾਰ ਗਲਤ ਚੀਜ਼ਾਂ ਲੈ ਕੇ ਆਏਗਾ।
ਯੈਸ, ਖੁਦਾਵੰਦਾ ਪਰਮੇਸ਼ਵਰ ਖੁਦਾ।
ਤੁਸੀਂ ਦੇਖਿਓ, ਕਈ ਵਾਰੀ ਤੁਸੀਂ ਪ੍ਰਚਾਰ ਸੁਣ ਰਹੇ ਹੋਵੋਗੇ ਕਿਸੇ ਸੋਸ਼ਲ ਸਾਈਟ ਦੇ ਉੱਤੇ, YouTube ਦੇ ਉੱਤੇ, Facebook ਦੇ ਉੱਤੇ, ਅਚਾਨਕ ਕੋਈ ਇੰਨੀ ਭੈੜੀ ਮਸ਼ਹੂਰੀ ਉਹਦੇ ਉੱਤੇ ਆ ਜਾਏਗੀ ਕਿ ਤੁਹਾਡਾ ਸਾਰਾ ਬਣਿਆ ਬਣਾਇਆ ਧਿਆਨ ਜਿਹੜਾ ਆ ਉਹ ਖਰਾਬ ਹੋ ਜਾਏਗਾ।
ਹਾਲੇਲੂਇਆ।
ਉਹ ਪੂਰਾ ਆਨੰਦ ਜਿਹੜਾ ਉਹ ਇੱਕ ਧਾਰਮਿਕ ਮਾਹੌਲ ਬਣਿਆ, ਉਹ ਸਾਰਾ ਖਰਾਬ ਹੋ ਜਾਏਗਾ।
ਯੈਸ, ਯੈਸ।
ਇਹ ਵੈਰੀ ਦਾ ਹਥਿਆਰ ਆ।
ਯੈਸ, ਆਮੇਨ।
ਵੈਰੀ ਸਾਡੇ ਜੀਵਨ ਵਿੱਚ ਤਲਵਾਰ ਲੈ ਕੇ ਨਹੀਂ ਆਉਂਦਾ ਨਾਸ਼ ਕਰਨ ਦੇ ਲਈ, ਉਹ ਬੁਰੀਆਂ ਸੋਚਾਂ ਦੇ ਰਾਹੀਂ ਆਉਂਦਾ ਆ, ਬੁਰੇ ਖਿਆਲਾਂ ਦੇ ਰਾਹੀਂ ਆਉਂਦਾ, ਬੁਰੀਆਂ ਚੀਜ਼ਾਂ ਦੇਖਣ ਦੇ ਰਾਹੀਂ, ਬੁਰੀਆਂ ਚੀਜ਼ਾਂ ਸੁਣਨ ਦੇ ਰਾਹੀਂ, ਬੁਰੀਆਂ ਗੱਲਾਂ ਬੋਲਣ ਦੇ ਰਾਹੀਂ ਉਹ ਸਾਡੇ ਜੀਵਨ ਵਿੱਚ ਆਉਂਦਾ ਆ।
ਹਾਲੇਲੂਇਆ। ਪਰਮੇਸ਼ਵਰ। ਨਹੀਂ। ਹਾਲੇਲੂਇਆ।
ਅਗਰ ਤੁਸੀਂ ਚਾਹੁੰਦੇ ਆ ਤੁਹਾਡੇ ਜੀਵਨ ਦੇ ਵਿੱਚ ਪਰਮੇਸ਼ਵਰ ਦਾ ਆਤਮਾ ਆਏ, ਕੋਈ ਦੁਸ਼ਟ ਆਤਮਾ ਨਾ ਆਏ, ਤਾਂ ਚੰਗੀਆਂ ਚੀਜ਼ਾਂ ਬੋਲਣੀਆਂ ਸ਼ੁਰੂ ਕਰੋ, ਚੰਗੀਆਂ ਚੀਜ਼ਾਂ ਸੁਣਨੀਆਂ ਸ਼ੁਰੂ ਕਰੋ, ਚੰਗੀਆਂ ਚੀਜ਼ਾਂ ਵੇਖਣੀਆਂ ਸ਼ੁਰੂ ਕਰੋ, ਚੰਗੇ ਕੰਮ ਕਰਨੇ ਸ਼ੁਰੂ ਕਰੋ, ਪਰਮੇਸ਼ਵਰ ਦਾ ਆਤਮਾ ਆਏਗਾ।
ਸਹੀ ਗੱਲ ਹੈ।
ਪਿਛਲੇ ਸਾਲ ਦੀ ਗੱਲ ਆ, ਕੋਈ 13 ਕੁ ਸਾਲ ਦੀ ਬੱਚੀ ਸੀਗੀ ਜਿਹਨੂੰ ਬੁਰੇ ਤਰ੍ਹਾਂ ਦੁਸ਼ਟ ਆਤਮਾ ਨੇ ਜਕੜ ਲਿਆ।
ਯੈਸ, ਆਮੇਨ। ਹਾਲੇਲੂਇਆ।
ਤੇ ਵਜ੍ਹਾ ਕੀ ਸੀ? ਹਾਰਰ ਸੀਰੀਅਲ ਦੇਖਦੀ ਸੀ,
ਯੈਸ ਖੁਦਾ।
ਡਰਾਉਣੇ ਜਿਹੜੇ ਡਰਾਮੇ ਆ ਉਹ ਦੇਖਦੀ ਸੀ। ਉਹ ਡਰਾਮੇ ਦੇਖਣ ਦੇ ਨਾਲ ਦੁਸ਼ਟ ਆਤਮਾ ਉਹਦੇ ਜੀਵਨ ਵਿੱਚ ਆ ਗਿਆ। ਦੱਬੇ ਪੈਣੇ ਸ਼ੁਰੂ ਹੋ ਗਏ, ਚੀਕਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ, ਆਪਣੇ ਵਾਲ ਪੱਟਣੇ, ਔਰ ਬੁਰੀ ਤਰੀਕੇ ਦੇ ਨਾਲ ਜਿਹੜੀ ਆ ਉਹ ਜਕੜੀ ਗਈ ਦੁਸ਼ਟ ਆਤਮਾਵਾਂ ਦੇ ਦੁਆਰਾ। ਕਿਉਂਕਿ ਉਹ ਦੇਖਦੀ ਕੀ ਆ? ਦੁਸ਼ਟ ਆਤਮਿਆਂ ਨੂੰ ਦੇਖਦੀ ਆ।
ਸਹੀ ਗੱਲ।
ਅਗਰ ਵੈਰੀ ਉੱਤੇ ਫਤਿਹ ਪਾਉਣੀ ਆ, ਵੈਰੀ ਦੇ ਸਾਰੇ ਹਥਿਆਰਾਂ ਨੂੰ ਪਹਿਚਾਣ ਲਵੋ ਔਰ ਉਹਨਾਂ ਹਥਿਆਰਾਂ ਨਾਲੋਂ ਵੱਡੇ ਹਥਿਆਰ ਫੜ ਲਵੋ।
ਤੁਹਾਡੇ ਤੇ ਸਥਾਨ ਰੱਖਦੇ ਹਨ।
ਝੂਠ ਉੱਤੇ ਫਤਿਹ ਪਾਉਣ ਦੇ ਲਈ ਸੱਚ ਦੇ ਨਾਮ ਦਾ ਹਥਿਆਰ ਫੜ ਲਵੋ।
ਸਹੀ।
ਦੁਸ਼ਟ ਆਤਮਾ ਦੇ ਉੱਤੇ ਫਤਿਹ ਪਾਉਣ ਦੇ ਲਈ ਪਰਮੇਸ਼ਵਰ ਦੇ ਆਤਮਾ ਨੂੰ ਆਪਣੇ ਜੀਵਨ ਵਿੱਚ ਲੈ ਲਵੋ। ਜਿੰਨੀ ਦੇਰ ਤੱਕ ਤੁਸੀਂ ਸਹੀ ਚਾਲ ਚੱਲਣੀ ਸ਼ੁਰੂ ਨਹੀਂ ਕਰੋਗੇ, ਵੱਡੇ ਵੱਡੇ ਕੰਮ ਜਿਹੜੇ ਦੇਖਣੇ ਚਾਹੁੰਦੇ ਓਨਾ ਚਿਰ ਉਹ ਹੋਣੇ ਨਹੀਂ।
ਮੈਂ ਯਕੀਨ ਕਰਦੀ ਹਾਂ ਕਿ ਤੁਸੀਂ ਆਪਣੇ ਜੀਵਨ ਦੇ ਵਿੱਚ ਵੱਡੇ ਕੰਮ ਦੇਖ ਰਹੇ, ਇਸ ਤੋਂ ਵੀ ਵੱਡੇ ਕੰਮ ਦੇਖੋਗੇ। ਆਮੀਨ। ਪਰ ਕਦੋਂ ਦੇਖੋਗੇ? ਜਦੋਂ ਤੁਸੀਂ ਪਰਮੇਸ਼ਵਰ ਦੇ ਸੁਭਾਅ ਨੂੰ ਅਪਣਾਓਗੇ ਤੇ ਪਰਮੇਸ਼ਵਰ ਦੇ ਦਿੱਤੇ ਹਥਿਆਰਾਂ ਨੂੰ ਲੈ ਲਵੋਗੇ।
ਬਹੁਤ ਜ਼ੋਰ।
ਮੁਕਤੀ ਦਾ ਟੋਪ, ਪਰਮੇਸ਼ਵਰ ਨੇ ਹਥਿਆਰ ਦਿੱਤੇ, ਕਹਿੰਦਾ ਮੁਕਤੀ ਦਾ ਟੋਪ ਪਾ ਲਓ, ਭਾਵ ਬੁਰੀਆਂ ਸੋਚਾਂ ਤੋਂ ਮੁਕਤ ਹੋ ਜਾਓ। ਟੋਪ ਕਿੱਥੇ ਪਾਈਦਾ ਆ? ਸਿਰ ਉੱਤੇ ਪਾਈਦਾ ਆ। ਮੁਕਤੀ ਦਾ ਟੋਪ ਪਾ ਲਓ ਕਿ ਕੋਈ ਗੰਦਾ ਵਿਚਾਰ ਤੁਹਾਡੇ ਅੰਦਰ ਨਾ ਆਏ, ਕੋਈ ਵੈਰੀ ਦੀ ਸੋਚ ਤੁਹਾਡੇ ਅੰਦਰ ਨਾ ਆਏ, ਕੋਈ ਭੇਚਲਣ ਵਾਲੀ ਚੀਜ਼ ਤੁਹਾਡੇ ਅੰਦਰ ਨਾ ਆਏ। ਨਿਹਚਾ ਦੀ ਢਾਲ ਲਵੋ। ਤੁਹਾਡਾ ਵਿਸ਼ਵਾਸ ਇੰਨਾ ਕੁ ਮਜ਼ਬੂਤ ਹੋਵੇ ਕਿ ਵੈਰੀ ਭਾਵੇਂ ਸ਼ੱਕ ਪਾਉਣ ਦੀ ਕੋਸ਼ਿਸ਼ ਕਰੇ, ਵੈਰੀ ਭਾਵੇਂ ਤੁਹਾਨੂੰ ਡਿਸੀਵ ਕਰਨ ਦੀ ਕੋਸ਼ਿਸ਼ ਕਰੇ, ਪਰ ਤੁਹਾਡੀ ਨਿਹਚਾ ਤਕੜੀ ਹੋਣੀ ਚਾਹੀਦੀ ਆ।
ਸਹੀ ਗੱਲ ਆ। ਗਲਤ ਗੱਲ ਆ ਨਾ।
ਤੁਹਾਡੀ ਫਤਿਹ ਪੱਕੀ ਆ। ਕਹਿੰਦਾ ਸੱਚਾਈ ਦਾ ਕਮਰ ਕੱਸਾ ਲਗਾ ਲਓ। ਯੁੱਧ ਲਈ ਲੱਕ ਨੂੰ ਕੱਸਦੇ ਆ, ਤੇ ਉਹ ਕਹਿੰਦਾ ਕਾਹਦੇ ਨਾਲ ਕੱਸੋ? ਸੱਚਾਈ ਦੇ ਨਾਲ, ਕਿਉਂਕਿ ਸੱਚਾਈ ਕਦੀ ਮਰਦੀ ਨਹੀਂ ਆ, ਸੱਚਾਈ ਕਦੀ ਹਾਰਦੀ ਨਹੀਂ ਆ। ਕਹਿੰਦਾ ਸੱਚਾਈ ਨੂੰ ਜਾਣੋ ਤੇ ਸੱਚਾਈ ਤੁਹਾਨੂੰ ਆਜ਼ਾਦ ਕਰੇਗੀ। ਸੱਚਾਈ ਦਾ ਕਮਰ ਕੱਸਾ ਲਾਓ। ਧਰਮ ਦੀ ਸੰਚੋ ਪਹਿਨ ਲਓ। ਇਹ ਕਿਹੜੇ ਧਰਮ ਦੀ ਗੱਲ ਕਰਦਾ ਆ? ਉਹ ਧਰਮ ਨਹੀਂ ਜਿਹੜੇ ਮਨੁੱਖਾਂ ਨੇ ਬਣਾਏ ਆ। ਧਰਮ ਦੀ ਸੰਚੋ ਭਾਵ ਚੰਗੇ ਕੰਮ ਕਰਨੇ ਸ਼ੁਰੂ ਕਰ ਦਿਓ। ਤੁਹਾਡੇ ਮਨ ਵਿੱਚ ਚੰਗੇ ਕੰਮ ਕਰਨ ਦੇ ਖਿਆਲ ਉੱਠਣ, ਤੁਸੀਂ ਚੰਗੇ ਕੰਮ ਕਰੋ। ਧਰਮ ਦੀ ਸੰਚੋ, ਪਰਮੇਸ਼ਵਰ ਦੇ ਕਲਾਮ ਦੀ ਤਲਵਾਰ ਹੋਵੇ ਤੁਹਾਡੇ ਹੱਥ ਵਿੱਚ।
ਯੈਸ ਪੁੱਤ।
ਕਹਿੰਦਾ ਰੂਹ ਦੀ ਤਲਵਾਰ ਲੈ ਲਵੋ, ਜੋ ਪਰਮੇਸ਼ਵਰ ਦਾ ਕਲਾਮ ਆ, ਪਰਮੇਸ਼ਵਰ ਦਾ ਵਚਨ ਆ। ਤੇ ਤੁਸੀਂ ਫਿਰ ਵਚਨਾਂ ਦੇ ਦੁਆਰਾ ਉਹ ਲੜਾਈ ਲੜਨੀ ਆ। ਆਪਣੇ ਪੈਰਾਂ ਵਿੱਚ ਮੇਲ ਮਿਲਾਪ ਦੀ ਜੁੱਤੀ ਪਾਓ। ਉਹ ਕਿਹੜਾ ਮੇਲ ਮਿਲਾਪ ਆ? ਜਿਹੜੀ ਦੂਰੀ ਪਈ ਹੋਈ ਆ ਤੁਹਾਡੀ ਤੇ ਪਰਮੇਸ਼ਵਰ ਦੀ।
ਉਹ ਸ਼ਰਾਪਿਤ ਆ।
ਮੇਲ ਮਿਲਾਪ ਦੀ ਜੁੱਤੀ ਪਾਓ ਕਿ ਤੁਹਾਡਾ ਮੇਲ ਮਿਲਾਪ ਪਰਮੇਸ਼ਵਰ ਦੇ ਨਾਲ ਹੋ ਜੇ। ਮੇਲ ਮਿਲਾਪ ਦੀ ਜੁੱਤੀ ਪਾਓ ਕਿ ਜਿਹੜੇ ਪਰਮੇਸ਼ਵਰ ਨਾਲੋਂ ਟੁੱਟੇ ਹੋਏ ਆ, ਉਹਨਾਂ ਦਾ ਮੇਲ ਮਿਲਾਪ ਪਰਮੇਸ਼ਵਰ ਦੇ ਨਾਲ ਹੋ ਜੇ। ਤੁਸੀਂ ਪਰਮੇਸ਼ਵਰ ਦੇ ਨਾਲ ਕਿਸੇ ਨੂੰ ਜੋੜਨ ਵਾਲੇ ਹੋਣੇ ਚਾਹੀਦੇ, ਤੋੜਨ ਵਾਲੇ ਨਹੀਂ। ਹਾਲੇਲੂਇਆ। ਸਾਨੂੰ ਪਰਮੇਸ਼ਵਰ ਨੇ ਸ਼ਸਤਰ ਵਸਤਰ ਦਿੱਤੇ ਆ। ਅਸੀਂ ਜਦੋਂ ਇਹਨਾਂ ਸ਼ਸਤਰਾਂ ਵਸਤਰਾਂ ਨੂੰ ਧਾਰਾਂਗੇ, ਅਸੀਂ ਵੈਰੀ ਦੇ ਸਾਰੇ ਹਥਿਆਰਾਂ ਨੂੰ ਨਿਕੰਮਿਆ ਕਰ ਸੁੱਟਾਂਗੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ।
ਸਹੀ ਗੱਲ ਹੈ।
ਹਾਲੇਲੂਇਆ।
ਉਹਨਾਂ ਤੇ ਹਾਲੇਲੂਇਆ।
ਜਦੋਂ ਪ੍ਰਾਰਥਨਾ ਕਰਦੇ ਤਾਂ ਸਿਰਫ ਘਰ, ਕੋਠੀਆਂ, ਵੀਜ਼ੇ ਨਾ ਮੰਗਿਆ ਕਰੋ। ਉਦੋਂ ਮੰਗਿਆ ਕਰੋ ਕਿ ਪ੍ਰਭੂ ਜੀ, ਮੇਰੀਆਂ ਅੱਖਾਂ ਨੂੰ ਚਾਨਣ ਬਖਸ਼ੋ ਕਿ ਇਹ ਸਹੀ ਸਹੀ ਪਹਿਚਾਣ ਸਕਣ। ਪ੍ਰਭੂ, ਮੈਨੂੰ ਗਿਆਨ, ਸਮਝ ਤੇ ਪ੍ਰਕਾਸ਼ ਬਖਸ਼ੋ। ਮੇਰੇ ਉੱਤੇ ਆਪਣੇ ਭੇਤਾਂ ਨੂੰ ਜ਼ਾਹਿਰ ਕਰੋ। ਪ੍ਰਭੂ, ਮੇਰੇ ਲਈ ਉਹ ਵਚਨ ਭੇਜੋ ਜਿਹੜਾ ਮੈਨੂੰ ਆਉਣ ਵਾਲੀ ਤਬਾਹੀ ਤੋਂ ਬਚਾਵੇ। ਜਦੋਂ ਤੁਸੀਂ ਪਰਮੇਸ਼ਵਰ ਤੋਂ ਪ੍ਰਾਰਥਨਾ ਵਿੱਚ ਇਹਨਾਂ ਚੀਜ਼ਾਂ ਨੂੰ ਮੰਗੋਗੇ, ਬਾਕੀ ਸਾਰੀਆਂ ਤੁਹਾਡੇ ਪਿੱਛੇ ਪੈ ਕੇ ਆ ਜਾਣੀਆਂ ਨੇ। ਹਾਲੇਲੂਇਆ। ਜਦੋਂ ਅਸੀਂ ਘਰ ਮੰਗਦੇ ਆ, ਮਿਲਦਾ ਆ, ਕਿਉਂਕਿ ਵਚਨ 'ਚ ਲਿਖਿਆ, ਮੰਗੋ ਤੇ ਤੁਹਾਨੂੰ ਦਿੱਤਾ ਜਾਏਗਾ। ਪਰ ਫਿਰ ਸਿਰਫ ਘਰ ਹੀ ਮਿਲਦਾ ਆ।
ਤੁਸੀਂ ਵੀਜ਼ਾ ਮੰਗਿਆ, ਸਿਰਫ ਵੀਜ਼ਾ ਮਿਲਣਾ ਆ। ਚੰਗਿਆਈ ਮੰਗੀ, ਸਿਰਫ ਚੰਗਿਆਈ ਮਿਲਣੀ ਆ। ਪਰ ਜਦੋਂ ਤੁਸੀਂ ਪਰਮੇਸ਼ਵਰ ਨੂੰ ਮੰਗੋਗੇ ਤਾਂ ਪਰਮੇਸ਼ਵਰ ਦੇ ਕੋਲ ਸਾਰਾ ਕੁਛ ਆ, ਸਾਰਾ ਕੁਛ ਹੀ ਮਿਲ ਜਾਣਾ ਆ। ਹਾਲੇਲੂਇਆ। ਜਦੋਂ ਤੁਸੀਂ ਸਮਝ ਨੂੰ ਮੰਗੋਗੇ, ਪਰਮੇਸ਼ਵਰ ਨੇ ਜਦੋਂ ਤੁਹਾਨੂੰ ਸਮਝ ਦੇਣੀ ਆ ਤਾਂ ਤੁਹਾਨੂੰ ਘਰ ਬਣਾਉਣ ਦੀ ਸਮਝ ਵੀ ਆ ਜਾਣੀ, ਨਾਲ ਹੀ ਪੈਸਾ ਕਮਾਉਣ ਦੀ ਸਮਝ ਵੀ ਆ ਜਾਣੀ, ਬੱਚੇ ਪਾਲਣ ਦੀ ਸਮਝ ਆ ਜਾਣੀ, ਬਿਜ਼ਨਸ ਕਰਨ ਦੀ ਸਮਝ ਆ ਜਾਣੀ, ਪ੍ਰਾਰਥਨਾ ਕਰਨ ਦੀ ਸਮਝ ਆ ਜਾਣੀ, ਵਚਨ ਪੜ੍ਹਨ ਦੀ ਸਮਝ ਆ ਜਾਣੀ, ਕਿਉਂਕਿ ਉਹ ਸਮਝ ਪਰਮੇਸ਼ਵਰ ਵੱਲੋਂ ਆ।
ਯੈਸ, ਆਮੀਨ, ਹਾਲੇਲੂਇਆ।
ਉਹ ਕਿਸੇ ਇੱਕ ਕੰਮ ਦੀ ਸਮਝ ਨਹੀਂ, ਉਹਦੇ ਵਿੱਚ ਉਹਨੇ ਫੁੱਲ ਪੈਕੇਜ ਤੁਹਾਨੂੰ ਦਿੱਤਾ ਕਿ ਸਾਰੀ ਤਰ੍ਹਾਂ ਦੀ ਸਮਝ ਆ ਉਹਦੇ ਵਿੱਚ। ਉਹ ਡਿਵਾਈਨ ਵਿਜ਼ਡਮ ਆ। ਅਸੀਂ ਕਹਿੰਦੇ, ਪ੍ਰਭੂ ਮੈਨੂੰ ਕੋਈ ਰਾਹ ਦੱਸ ਮੇਰਾ ਘਰ ਬਣ ਜੇ, ਮੈਨੂੰ ਕੋਈ ਰਾਹ ਦੱਸ ਮੇਰੀ ਗੱਡੀ। ਉਹ ਫਿਰ ਇੱਕ ਰਾਹ ਆ। ਤੇ ਜਦੋਂ ਯਿਸੂ ਮਸੀਹ ਆ ਜਾਣ ਸਾਡੀ ਜ਼ਿੰਦਗੀ ਦੇ ਵਿੱਚ, ਉਹਨੇ ਕਿਹਾ ਮੈਂ ਰਾਹ ਆ। ਉਹ ਘਰ ਜਾਣ ਦਾ ਰਾਹ ਆ, ਉਹ ਗੱਡੀ ਤੱਕ ਜਾਣ ਦਾ ਰਾਹ ਆ, ਉਹ ਪੈਸੇ ਤੱਕ ਜਾਣ ਦਾ ਰਾਹ, ਉਹ ਸਵਰਗ ਤੱਕ ਜਾਣ ਦਾ ਰਾਹ ਆ। ਹਾਲੇਲੂਇਆ। ਕਿਉਂਕਿ ਉਹਨੇ ਕਿਹਾ ਰਾਹ ਵੀ ਮੈਂ ਆ।
ਹਾਲੇਲੂਇਆ।
ਜੋ ਵੀ ਤੁਹਾਡੇ ਜੀਵਨ ਵਿੱਚ ਰਾਹ ਚਾਹੀਦੇ ਨੇ, ਉਹ ਸਾਰਾ ਰਾਹ ਪ੍ਰਭੂ ਯਿਸੂ ਮਸੀਹ ਆ। ਸੱਚਾਈ ਮੈਂ ਆ, ਪ੍ਰਭੂ ਨੇ ਕਿਹਾ, ਤੇ ਜੀਵਨ ਵੀ ਮੈਂ ਹੀ ਆ।
ਦੇਖੋ ਤੁਸੀਂ।
ਹਾਲੇਲੂਇਆ। ਅੱਜ ਮਨੁੱਖ ਜੀਣ ਦੇ ਲਈ ਕੀ ਕੁਛ ਕਰਦਾ ਆ? ਜੇ ਦਵਾਈਆਂ ਨਾਲ ਫਰਕ ਨਹੀਂ ਪੈਂਦਾ, ਟੂਣੇ ਟੋਟਕੇ ਕਰਦਾ, ਫਾਂਡੇ ਕਰਦਾ ਫਿਰਦਾ ਆ, ਜਾਦੂ ਟੋਣੇ ਕਰਦਾ ਆ ਕਿ ਮੈਂ ਜਿੰਦਾ ਰਹਿ ਸਕਾਂ। ਪਰ ਜੇ ਉਹ ਪ੍ਰਭੂ ਦੇ ਕੋਲ ਆ ਜਾਵੇ, ਉਹਨੂੰ ਕੋਈ ਟੂਣੇ ਟੋਟਕੇ, ਕੋਈ ਜਾਦੂ ਟੋਣੇ, ਫਾਂਡੇ, ਤੰਤਰ ਮੰਤਰ ਕਰਨ ਦੀ ਜ਼ਰੂਰਤ ਨਹੀਂ ਆ। ਬਸ ਆਪਣਾ ਦਿਲ ਪਰਮੇਸ਼ਵਰ ਦੇ ਅੱਗੇ ਰੱਖਣਾ, ਪਰਮੇਸ਼ਵਰ ਦੇ ਵਚਨ ਦੀ ਆਗਿਆਕਾਰੀ ਕਰਨੀ, ਤਾਂ ਪਰਮੇਸ਼ਵਰ ਨੇ ਤੁਹਾਨੂੰ ਐਨ ਨਵੇਂ ਨਰੋਏ ਕਰ ਦੇਣਾ। ਹਾਲੇਲੂਇਆ। ਸਿਰਫ ਤੁਹਾਨੂੰ ਹੀ ਨਹੀਂ, ਤੁਹਾਡੇ ਬੱਚਿਆਂ ਨੂੰ ਵੀ ਉਹਨੇ ਨਵੇਂ ਨਰੋਏ ਕਰ ਦੇਣਾ ਹੈ। ਸੋ ਆਓ ਅਸੀਂ ਆਖਰੀ ਦੇ ਵਿੱਚ ਦੇਖਾਂਗੇ ਯਸਾਯਾਹ ਦੀ ਕਿਤਾਬ, ਉਹਦਾ 5 ਨੰਬਰ ਅਧਿਆਏ, ਉਹਦੀ 20 ਨੰਬਰ ਪੰਕਤੀ ਵਿੱਚ ਇਦਾਂ ਲਿਖਿਆ, ਕਹਿੰਦਾ ਹਾਏ ਉਹਨਾਂ ਉੱਤੇ ਜਿਹੜੇ ਬੁਰਾਈ ਨੂੰ ਭਲਾਈ ਅਤੇ ਭਲਾਈ ਨੂੰ ਬੁਰਾਈ ਆਖਦੇ ਹਨ, ਜਿਹੜੇ ਹਨੇਰੇ ਨੂੰ ਚਾਨਣ ਦੇ ਥਾਂ ਅਤੇ ਚਾਨਣ ਨੂੰ ਹਨੇਰੇ ਦੇ ਥਾਂ ਰੱਖਦੇ ਹਨ, ਜਿਹੜੇ ਕੌੜੇ ਨੂੰ ਮਿੱਠੇ ਦੇ ਥਾਂ ਅਤੇ ਮਿੱਠੇ ਨੂੰ ਕੌੜੇ ਦੇ ਥਾਂ ਰੱਖਦੇ ਹਨ। ਸੋ ਵਚਨ ਕੀ ਕਹਿੰਦਾ ਆ? ਹਾਏ ਆ ਉਹਨਾਂ ਉੱਤੇ। ਹਾਏ ਦਾ ਮਤਲਬ ਹੁੰਦਾ ਸਰਾਪ, ਕਰਸ। ਕਹਿੰਦਾ ਸ਼ਰਾਪਿਤ ਆ ਉਹ ਜਿਹੜੇ ਬੁਰਾਈ ਨੂੰ ਭਲਾਈ ਦੀ ਥਾਂ ਰੱਖਦੇ ਆ। ਅਸੀਂ ਓਲੰਪਿਕ ਦਾ ਜ਼ਿਕਰ ਕੀਤਾ, ਉਹਨਾਂ ਨੇ ਕੀ ਕੀਤਾ? ਪਰਮੇਸ਼ਵਰ ਦੀ ਥਾਂ ਤੇ ਉਹਨਾਂ ਨੇ ਕਿਹਨੂੰ ਰੱਖਿਆ? ਜਿਹੜੇ ਪਾਪ ਦੇ ਪੁਜਾਰੀ ਆ, ਜਿਹੜੇ ਸ਼ਰੇਆਮ ਗਲਤ ਕੰਮ ਕਰ ਰਹੇ ਆ। ਤੁਹਾਨੂੰ ਪਤਾ ਪਾਪ ਕਿੰਨਾ ਜ਼ੋਰ ਤੇ ਆ? ਪਿਛਲੇ ਦਿਨਾਂ ਵਿੱਚ ਕੈਨੇਡਾ ਦੇ ਵਿੱਚ ਇੱਕ ਪਰੇਡ ਕੱਢੀ ਗਈ, ਜਿਹਨੂੰ ਪ੍ਰਾਈਡ ਪਰੇਡ ਕਹਿੰਦੇ ਆ। ਉਹਦੇ ਵਿੱਚ ਬਹੁਤ ਸਾਰੇ ਲੋਕ ਬਿਲਕੁਲ ਅਲਫ ਨਗਨ ਅਵਸਥਾ ਵਿੱਚ ਸੀਗੇ ਤੇ ਉਸ ਪਰੇਡ ਨੂੰ ਦੇਖਣ ਵਾਸਤੇ ਨੌਜਵਾਨ ਵੀ ਸੀ, ਬੱਚੇ ਵੀ ਸੀ, ਬਜ਼ੁਰਗ ਵੀ ਸੀਗੇ। ਆਫਟਰ ਆਲ ਉਹ ਪਰੇਡ ਕੱਢਣ ਦੀ ਪਰਮਿਸ਼ਨ ਤਾਂ ਸਰਕਾਰ ਕੋਲੋਂ ਹੀ ਲਈ ਗਈ ਹੋਊਗੀ ਨਾ, ਤੇ ਉਸ ਪਰੇਡ ਨੂੰ ਰੋਕਿਆ ਵੀ ਨਹੀਂ ਗਿਆ। ਪਾਪ ਇੰਨੇ ਸਿਖਰ ਤੇ ਆ ਕਿ ਮੌਜੂਦਾ ਤਖਤਾਂ ਨੂੰ ਉਹਨੇ ਆਪਣੇ ਗੁਲਾਮ ਬਣਾ ਲਿਆ। ਪਰ ਫਿਰ ਵੀ ਵਚਨ ਕੀ ਕਹਿੰਦਾ? ਸ਼ਰਾਪਿਤ ਆ ਉਹ ਜਿਹੜੇ ਬੁਰਾਈ ਨੂੰ ਭਲਾਈ ਦੀ ਥਾਂ ਰੱਖਦੇ ਆ।
ਅਗਰ ਅਸੀਂ ਪਰਮੇਸ਼ਵਰ ਦੀ ਮਹਿਮਾ ਕਿਸੇ ਹੋਰ ਨੂੰ ਦੇਵਾਂਗੇ, ਬਹੁਤ ਸਾਰੇ ਲੋਕਾਂ ਨੇ ਸਰਵ ਸ਼ਕਤੀਮਾਨ ਪਰਮੇਸ਼ਵਰ, ਜਿਹਦੀ ਕੋਈ ਮੂਰਤ ਨਹੀਂ ਬਣਾਈ ਜਾ ਸਕਦੀ, ਜਿਹਦੀ ਕੋਈ ਤਸਵੀਰ ਨਹੀਂ ਬਣਾਈ ਜਾ ਸਕਦੀ, ਜਿਹਨੂੰ ਕੈਦ ਨਹੀਂ ਕੀਤਾ ਜਾ ਸਕਦਾ, ਜਿਹਨੂੰ ਤੁਸੀਂ ਛੂਹ ਵੀ ਨਹੀਂ ਸਕਦੇ ਕਿਉਂਕਿ ਉਹ ਇੰਨਾ ਵਿਸ਼ਾਲ ਆ ਔਰ ਇੰਨਾ ਸੂਖਮ ਆ। ਜਿਹੜੇ ਲੋਕੀ ਐਸੇ ਵਿਸ਼ਾਲ ਪਰਮੇਸ਼ਵਰ ਨੂੰ ਛੱਡ ਕੇ ਕਿਸੇ ਵੀ ਆਪਣੇ ਮਨਪਸੰਦ ਚੀਜ਼ ਨੂੰ ਜਾਂ ਕਿਸੇ ਮਨੁੱਖ ਨੂੰ ਪਰਮੇਸ਼ਵਰ ਦਾ ਅਹੁਦਾ ਦਿੰਦੇ ਆ, ਵਚਨ ਵਿੱਚ ਲਿਖਿਆ ਉਹ ਸ਼ਰਾਪਿਤ ਆ। ਅਗਰ ਤੁਸੀਂ ਪਰਮੇਸ਼ਵਰ ਦਾ ਥਾਂ ਕਿਸੇ ਮਨੁੱਖ ਨੂੰ ਦਿੰਦੇ ਹੋ, ਤੁਸੀਂ ਗਲਤ ਕਰਦੇ ਹੋ। ਤੁਸੀਂ ਕਿਸੇ ਮੂਰਤੀ ਨੂੰ ਪਰਮੇਸ਼ਵਰ ਦਾ ਥਾਂ ਦੇ ਰਹੇ ਹੋ, ਤੁਸੀਂ ਗਲਤ ਕਰ ਰਹੇ ਹੋ। ਅਗਰ ਤੁਸੀਂ ਬੁਰਾਈ ਨੂੰ ਬੁਰਾਈ ਨਹੀਂ ਕਹਿੰਦੇ, ਗਲਤ ਨੂੰ ਗਲਤ ਨਹੀਂ ਕਹਿੰਦੇ, ਤਾਂ ਸ਼ਰਾਪਿਤ ਆ ਉਹ ਜਿਹੜਾ ਗਲਤ ਨੂੰ ਗਲਤ ਨਹੀਂ ਕਹਿੰਦਾ। ਸਾਫ਼ ਲਿਖਿਆ, ਕਹਿੰਦਾ ਜਿਹੜਾ ਬੁਰਾਈ ਨੂੰ ਭਲਾਈ ਤੇ ਭਲਾਈ ਨੂੰ ਬੁਰਾਈ ਆਖਦੇ ਆ, ਹਾਏ ਆ ਉਹਨਾਂ ਉੱਤੇ ਜਿਹੜਾ ਮਿੱਠੇ ਨੂੰ ਕੌੜਾ ਤੇ ਕੌੜੇ ਨੂੰ ਮਿੱਠੇ ਦੇ ਥਾਂ ਰੱਖਦੇ ਆ। ਭਾਵ ਜਿਹੜਾ ਪਾਪ ਨੂੰ ਆਪਣੀ ਜ਼ਿੰਦਗੀ ਵਿੱਚ ਪਹਿਲ ਦੇ ਰਹੇ ਆ, ਜਿਨ੍ਹਾਂ ਨੇ ਪਰਮੇਸ਼ਵਰ ਦਾ ਹੁਕਮ ਨਾ ਮੰਨ ਕੇ ਮਨੁੱਖਾਂ ਨੂੰ ਖੁਸ਼ ਕਰਨ ਦੇ ਯਤਨ ਕੀਤੇ ਆ, ਉਹ ਸ਼ਰਾਪਿਤ ਆ। ਤੁਸੀਂ ਪ੍ਰਾਰਥਨਾ ਨੂੰ ਛੱਡ ਕੇ ਕਿਸੇ ਡਰਾਮੇ ਨੂੰ, ਕਿਸੇ ਫਿਲਮ ਨੂੰ ਤਰਜੀਹ ਦੇ ਰਹੇ ਹੋ ਤਾਂ ਸ਼ਰਾਪ ਆਉਂਦੇ ਆ, ਔਰ ਫਿਰ ਤੁਸੀਂ ਕਹਿੰਦੇ ਪਤਾ ਨਹੀਂ ਸਾਡੇ ਕੰਮ ਕਿਉਂ ਨਹੀਂ ਬਣ ਰਹੇ। ਬਹੁਤ ਸਾਰੇ ਲੋਕ ਇਦਾਂ ਕਰਦੇ ਆ। ਕਹਿੰਦਾ ਲਿਖਿਆ ਹੋਇਆ ਕਿ ਕਹਿੰਦਾ ਜਿਹੜੇ ਹਨੇਰੇ ਨੂੰ ਚਾਨਣ ਦੇ ਥਾਂ ਤੇ ਚਾਨਣ ਨੂੰ ਹਨੇਰੇ ਦੇ ਥਾਂ ਰੱਖਦੇ ਆ। ਮਤਲਬ ਕਿ ਜਿੱਥੇ ਤੁਹਾਡਾ ਪ੍ਰਾਰਥਨਾ ਕਰਨ ਦਾ ਟਾਈਮ ਹੈ, ਤੁਸੀਂ ਪ੍ਰਾਰਥਨਾ ਨਹੀਂ ਕਰ ਰਹੇ, ਪਰ ਤੁਸੀਂ ਕੋਈ ਟੀਵੀ ਸੀਰੀਜ਼ ਦੇਖ ਰਹੇ ਹੋ, ਕੋਈ ਤੁਸੀਂ ਵੈਬ ਸੀਰੀਜ਼ ਦੇਖ ਰਹੇ ਹੋ, ਕੋਈ ਤੁਸੀਂ ਮੂਵੀ ਲਾ ਕੇ ਬੈਠੇ ਹੋ, ਪਰ ਉਹ ਸਮਾਂ ਸੀਗਾ ਕਿ ਤੁਸੀਂ ਪ੍ਰਾਰਥਨਾ ਕਰ ਦੇਖ ਲੈਂਦੇ ਆ। ਇੱਕ ਰੀਲ ਮੁੱਕੀ, ਸਵਾਈਪ ਕਰ ਦੇਣਾ, ਦੂਜੀ ਮੁੱਕੀ ਫੇਰ ਸਵਾਈਪ, ਤੀਜੀ ਮੁੱਕੀ ਸਵਾਈਪ, ਪਰ 30 ਮਿੰਟ ਦਾ ਪ੍ਰਚਾਰ ਨਹੀਂ ਸੁਣ ਹੁੰਦਾ। ਕਹਿੰਦੇ ਅਸੀਂ ਬੋਰ ਹੋ ਜੰਨੇ ਆ, ਉਬਾਸੀਆਂ ਆਉਣ ਲੱਗ ਜਾਂਦੀਆਂ, ਪਰ ਰੀਲਾਂ ਦੇਖਦੇ ਨਹੀਂ। 3 ਘੰਟੇ ਦੀ ਮੂਵੀ ਥੀਏਟਰ ਵਿੱਚ ਬੈਠ ਕੇ ਦੇਖ ਹੋ ਜਾਂਦੀ ਆ, ਪਰ 3 ਘੰਟੇ ਚਰਚ ਵਿੱਚ ਬੈਠਣਾ ਔਖਾ ਲੱਗਦਾ ਆ। ਇਹ ਕੀ ਆ? ਚਾਨਣ ਦਾ ਥਾਂ ਹਨੇਰੇ ਨੂੰ ਦਿੱਤਾ ਜਾ ਰਿਹਾ, ਹਨੇਰਾ ਚਾਨਣ ਦੀ ਥਾਂ ਤੇ ਰੱਖਿਆ ਜਾ ਰਿਹਾ। ਇਸੇ ਲਈ ਬਹੁਤ ਸਾਰੇ ਲੋਕਾਂ ਦੇ ਜੀਵਨ ਦੇ ਵਿੱਚ ਸ਼ਰਾਪ ਆ, ਸ਼ਰਾਪ ਆ, ਕਰਸ ਆ। ਅਗਰ ਤੁਸੀਂ ਚਾਹੁੰਦੇ ਆ ਕਿ ਤੁਹਾਡੇ ਜੀਵਨ ਦੇ ਵਿੱਚੋਂ ਇਹ ਸ਼ਰਾਪ ਟੁੱਟ ਜਾਣ, ਇਹ ਦੁੱਖ ਮੁੱਕ ਜਾਣ, ਜਿਹੜੀਆਂ ਪ੍ਰਾਰਥਨਾਵਾਂ ਤੁਸੀਂ ਨਿਰੰਤਰ ਕਰ ਰਹੇ ਹੋ ਉਹਨਾਂ ਪ੍ਰਾਰਥਨਾਵਾਂ ਦੇ ਉੱਤਰ ਆਉਣ, ਤਾਂ ਪਰਮੇਸ਼ਵਰ ਨੂੰ ਆਪਣੇ ਜੀਵਨ ਵਿੱਚ ਉੱਤਮ ਸਥਾਨ ਬਖਸ਼ੋ, ਪਰਮੇਸ਼ਵਰ ਨੂੰ ਆਪਣੇ ਜੀਵਨ ਦੇ ਵਿੱਚ ਆਲਾ ਰੁਤਬਾ ਦਿਓ, ਫਸਟ ਪ੍ਰਾਇਓਰਿਟੀ ਪਰਮੇਸ਼ਵਰ ਨੂੰ ਦੇਣੀ ਸਿੱਖੋ, ਪ੍ਰਾਰਥਨਾ ਦੇ ਸਮੇਂ ਵਿੱਚ ਪ੍ਰਾਰਥਨਾ ਕਰਨੀ ਸਿੱਖੋ, ਰੂਹ ਨਾਲ ਕਰਨੀ ਸਿੱਖੋ, ਗਲਤ ਚੀਜ਼ਾਂ ਬਿਲਕੁਲ ਛੱਡ ਦਿਓ, ਬੁਰੀ ਸੰਗਤ ਛੱਡ ਦਿਓ। ਚੇਤੇ ਰੱਖੋ, ਅਗਰ ਕੋਈ ਵਿਅਕਤੀ ਤੁਹਾਡੇ ਪਰਮੇਸ਼ਵਰ ਦਾ ਮਜ਼ਾਕ ਉਡਾਉਂਦਾ, ਤੁਸੀਂ ਉਹਦੀ ਸੰਗਤ ਨਹੀਂ ਕਰ ਸਕਦੇ। ਵਚਨ ਵਿੱਚ ਲਿਖਿਆ ਹੋਇਆ ਹੈ, ਜਿਹੜਾ ਤੁਹਾਡੇ ਪਰਮੇਸ਼ਵਰ ਦਾ ਮਜ਼ਾਕ ਉਡਾਉਂਦਾ, ਜਿਹੜਾ ਤੁਹਾਨੂੰ ਪ੍ਰਾਰਥਨਾ ਕਰਨ ਤੋਂ ਰੋਕਦਾ ਆ, ਜੇ ਉਹ ਤੁਹਾਡਾ ਫਰੈਂਡ ਆ ਤੇ ਉਹ ਤੁਹਾਡਾ ਫਰੈਂਡ ਨਹੀਂ ਅਸਲ ਵਿੱਚ, ਉਹ ਤੁਹਾਡਾ ਦੁਸ਼ਮਣ ਆ। ਜਿਹੜਾ ਤੁਹਾਨੂੰ ਚੰਗਾ ਬਣਨ ਤੋਂ ਰੋਕਦਾ ਆ, ਜਿਹੜਾ ਤੁਹਾਨੂੰ ਪਰਮੇਸ਼ਵਰ ਦੇ ਨੇੜੇ ਜਾਣ ਤੋਂ ਰੋਕਦਾ। ਉਹ ਦੋਸਤ ਕਿੱਦਾਂ ਹੋ ਸਕਦਾ ਜਿਹੜਾ ਤੁਹਾਨੂੰ ਪ੍ਰਾਰਥਨਾ ਕਰਨ ਤੋਂ ਰੋਕੇ ਤੇ ਕਹੇ, "ਆ ਜਾ, ਅੱਜ ਆਪਾਂ ਮੂਵੀ ਦੇਖਣ ਜਾਂਦੇ ਆ, ਚਰਚ ਜਾਣ ਨੂੰ ਰਹਿਣ ਦੇ"? ਉਹ ਤੁਹਾਡਾ ਦੋਸਤ ਹੋ ਹੀ ਨਹੀਂ ਸਕਦਾ, ਉਹ ਤੇ ਤੁਹਾਡੀਆਂ ਜੜ੍ਹਾਂ ਵੱਢ ਰਿਹਾ ਹੈ। ਜਿਹਨੂੰ ਤੁਸੀਂ ਕਹੋ ਕਿ ਮੈਂ ਨਸ਼ਾ ਛੱਡਣ ਦੀ ਕੋਸ਼ਿਸ਼ ਕਰ ਰਿਹਾ, ਮੈਂ ਨਸ਼ਾ ਨਹੀਂ ਕਰਨਾ, ਤੇ ਉਹ ਤੁਹਾਨੂੰ ਕਹੇ ਕਿ ਕੋਈ ਨਹੀਂ, ਤੈਨੂੰ ਮੇਰੀ ਯਾਰੀ ਦਾ ਵਾਸਤਾ ਆ, ਆ ਜਾ ਤੂੰ ਇੱਕ ਜਿਹੜਾ ਆ ਇੱਕ ਗਲਾਸੀ ਲਾ ਲਾ, ਉਹ ਤੁਹਾਡਾ ਦੋਸਤ ਨਹੀਂ, ਉਹਦੇ ਨਾਲੋਂ ਵੱਡਾ ਕੋਈ ਦੁਸ਼ਮਣ ਨਹੀਂ ਹੋ ਸਕਦਾ, ਕਿਉਂਕਿ ਉਹ ਤੁਹਾਨੂੰ ਠੀਕ ਹੋਣ ਤੋਂ, ਤੁਹਾਡੇ ਘਰ ਨੂੰ ਬਚਣ ਤੋਂ ਜਿਹੜਾ ਆ ਉਹ ਬਚਾ ਨਹੀਂ ਰਿਹਾ, ਪਰ ਤੁਹਾਨੂੰ ਬਰਬਾਦ ਹੋਣ ਵਾਸਤੇ ਜਿਹੜਾ ਆ ਉਹ ਯਤਨ ਕਰ ਰਿਹਾ ਆ ਕਿ ਤੂੰ ਨਸ਼ਾ ਨਾ ਛੱਡ, ਪਰ ਤੁਹਾਨੂੰ ਯਾਰੀ ਦੀ ਸਹੁੰ ਪਾ ਰਿਹਾ ਆ, ਰਿਸ਼ਤੇ ਦੀ ਸਹੁੰ ਪਾ ਰਿਹਾ ਕਿ ਤੂੰ ਪੀ ਲਾ। ਉਹ ਤੁਹਾਡਾ ਫਰੈਂਡ ਨਹੀਂ ਆ। ਤੁਸੀਂ ਪਰਮੇਸ਼ਵਰ ਤੋਂ ਪੁੱਛੋ ਕਿ ਪ੍ਰਭੂ, ਸਾਡੀਆਂ ਆਤਮਿਕ ਅੱਖਾਂ ਨੂੰ ਖੋਲੋ, ਸਾਨੂੰ ਸਮਝ ਬਖਸ਼ੋ, ਸਾਨੂੰ ਸਿਆਣ ਬਖਸ਼ੋ ਕਿ ਅਸੀਂ ਪਹਿਚਾਣ ਲਈਏ ਉਹਨਾਂ ਨੂੰ ਕਿ ਸਾਡੇ ਲਈ ਕੀ ਚੰਗਾ ਆ ਤੇ ਕੀ ਬੁਰਾ ਆ। ਔਰ ਵਚਨ 'ਚ ਲਿਖਿਆ, ਮੰਗੋ ਤੇ ਤੁਹਾਨੂੰ ਦਿੱਤਾ ਜਾਏਗਾ। ਅੱਜ ਜਦੋਂ ਤੁਸੀਂ ਮੰਗੋਗੇ, ਪਰਮੇਸ਼ਵਰ ਤੁਹਾਨੂੰ ਗਿਆਨ, ਸਮਝ ਤੇ ਪ੍ਰਕਾਸ਼ ਦਾ ਆਤਮਾ ਦੇਣਗੇ। ਹਾਲੇਲੂਇਆ। ਜਦੋਂ ਅੱਜ ਖੁਦਾ ਦੇ ਦਾਸ ਇਸ ਜਗ੍ਹਾ ਤੇ ਪ੍ਰਾਰਥਨਾ ਕਰਨਗੇ, ਅੱਜ ਤੁਹਾਡੇ ਬੰਧਨ ਟੁੱਟਣਗੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਅੱਜ ਤੁਸੀਂ ਰੋਗਾਂ ਤੋਂ ਚੰਗੇ ਹੋ ਜਾਓਗੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਕਲੀਸਿਆ, ਅੱਜ ਆਪਣੀ ਨਿਹਚਾ ਨੂੰ ਮਜ਼ਬੂਤ ਕਰੋ। ਅੱਜ ਉੱਤਮ ਸਥਾਨ ਦਿਓ ਪਰਮੇਸ਼ਵਰ ਨੂੰ ਆਪਣੀ ਜ਼ਿੰਦਗੀ ਵਿੱਚ ਔਰ ਕਹੋ ਕਿ ਪ੍ਰਭੂ, ਮੇਰੀ ਜ਼ਿੰਦਗੀ ਵਿੱਚ ਆਓ, ਅੱਜ ਮੈਂ ਆਪਣੇ ਜੀਵਨ ਵਿੱਚ ਪ੍ਰਭੂ ਤੁਹਾਡੇ ਹੱਥ ਨੂੰ ਕੰਮ ਕਰਦਾ ਵੇਖਣਾ ਚਾਹੁੰਦਾ ਹਾਂ। ਪਰਮੇਸ਼ਵਰ ਦੀ ਕਿਰਪਾ ਹੁਣ ਤੋਂ ਹਮੇਸ਼ਾ ਹਮੇਸ਼ਾ ਤੀਕਰ ਪਰਮੇਸ਼ਵਰ ਦੇ ਚਾਹਣ ਵਾਲਿਆਂ ਦੀ ਜ਼ਿੰਦਗੀ ਦੇ ਵਿੱਚ ਬਣੀ ਰਹੇ।
ਕਿ ਪਾਸਟਰ ਦਿਓਲ ਜੀ ਨੇ ਕਿਸ ਤਰ੍ਹਾਂ ਕਿੰਨਾ ਵਧੀਆ ਸਮਝਾਇਆ। ਸਾਨੂੰ ਵੈਰੀ ਦੀ ਜੁਗਤੀ ਉੱਤੇ ਰੱਖਣਾ ਚਾਹੀਦਾ। ਵੈਰੀ ਹੈ ਨਾ ਇੱਕ ਤਰ੍ਹਾਂ ਸਾਡੇ ਦੇ ਉੱਤੇ ਨਹੀਂ ਆਉਂਦਾ ਗਾ, ਬਹੁਤ ਤਰ੍ਹਾਂ ਕਰਕੇ ਆਉਂਦਾ। ਖਾਸ ਤੌਰ 'ਤੇ ਜਦੋਂ ਤੁਸੀਂ ਫੋਨ ਨੂੰ ਫੜਦੇ ਆ, ਕੋਈ ਵੀ ਚੀਜ਼ ਦੇਖਦੇ ਆ ਨਾ, ਅੱਖਾਂ ਰਾਹੀਂ ਆਉਂਦਾ, ਜ਼ੁਬਾਨ ਰਾਹੀਂ। ਕਿਸੇ ਨੂੰ ਬੁਰਾ ਨਾ ਬੋਲੋ। ਜੇ ਅਗਰ ਅਗਲੇ ਨੇ ਕਹਿ ਦਿੱਤਾ ਵਾ ਤਾਂ ਵੀ ਉਹਨੂੰ ਬੁਰਾ ਨਾ ਬੋਲੋ। ਆਪਣੇ ਆਪ ਨੂੰ ਜਿੱਦਾਂ ਉਹ ਪਵਿੱਤਰ ਆ, ਤੁਸੀਂ ਵੀ ਆਪਣੇ ਆਪ ਨੂੰ ਪਵਿੱਤਰ ਰੱਖੋ। ਅਤੇ ਮੁਸੀਬਤਾਂ, ਦੁੱਖ ਤਾਂ ਸਾਰਿਆਂ 'ਤੇ ਆਉਂਦੇ ਆ, ਲੇਕਿਨ ਜਿਹੜਾ ਹੈ ਨਾ ਸਹਿ ਜਾਂਦਾ ਵਾ, ਜਿਹੜਾ ਦੂਸਰਿਆਂ ਤੋਂ ਮਤਲਬ ਦੂਸਰਿਆਂ ਨੂੰ ਮਾਫ ਕਰ ਦਿੰਦਾ ਵਾ ਤਾਂ ਗਲਤੀ ਮੰਨ ਲੈਂਦਾ ਵਾ ਨਾ, ਤੇ ਉਹੀ ਪ੍ਰਭੂ ਦੇ ਰਾਜ ਵਿੱਚ ਜਾਣਗੇ। ਕਹਿਣ ਦਾ ਮਤਲਬ ਇਹ ਹੈ, ਤੇ ਆਪਣੇ ਆਪ ਨੂੰ ਵੀ ਤੁਸੀਂ ਪਵਿੱਤਰ ਰੱਖੋ, ਕਿਉਂਕਿ ਹਰੇਕ ਇਨਸਾਨ ਨੂੰ ਪਤਾ ਵਾ ਆਪਾਂ ਕਿੱਥੇ ਗਲਤ ਹਾਂ, ਕਿੱਥੇ ਸਹੀ ਹਾਂ। ਤੁਸੀਂ ਦੁਨੀਆ ਨੂੰ ਦਿਖਾਉਣ ਵਾਸਤੇ ਆਪਣੇ ਆਪ ਨੂੰ ਗਲਤ ਨਾ ਕਰੋ, ਆਪਣੇ ਆਪ ਨੂੰ ਦਲਦਲ ਵਿੱਚ ਨਾ ਜਾਓ, ਚਿੱਕੜ ਦੇ ਵਿੱਚ, ਕਿਉਂਕਿ ਉੱਥੋਂ ਚਿੱਕੜ ਤੋਂ ਇਲਾਵਾ ਹੋਰ ਕੁਛ ਨਹੀਂ ਮਿਲਣਾ ਹੈਗਾ। ਇਹ ਜਿਸ ਤਰ੍ਹਾਂ ਇੱਕ ਮੱਝ ਦੂਸਰੀ ਮੱਝ ਨੂੰ ਲਬੇੜਦੀ, ਉਹੀ ਹਿਸਾਬ ਹੋ ਜਾਣਾ ਤੁਹਾਡੇ ਬੱਚਿਆਂ ਦਾ, ਪਰਿਵਾਰ ਨੂੰ ਲੈ ਕੇ ਵੀ ਹੋ ਜਾਣਾ, ਕਿਉਂਕਿ ਮਾਹੌਲ ਉਹੋ ਜਿਹਾ ਹੋ ਜਾਂਦਾ। ਇਸ ਕਰਕੇ ਖੁਦ ਵੀ ਹੈ ਨਾ ਪਹਿਲੇ ਆਪਣੇ ਤੋਂ ਸ਼ੁਰੂ ਕਰੋ, ਆਪ ਵੀ ਤੁਸੀਂ ਸਹੀ ਬਣੋ ਤੇ ਫਿਰ ਤੁਸੀਂ ਦੂਸਰਿਆਂ ਨੂੰ ਸੁਧਾਰ ਸਕਦੇ। ਜੇ ਤੁਸੀਂ ਆਪਣੀ ਵਡਿਆਈ ਆਪੇ ਨਾ ਕਰੋ, ਕਿਉਂਕਿ ਜੇ ਦੂਸਰਾ, ਬਾਈਬਲ ਵੀ ਕਹਿੰਦੀ, ਜੇ ਦੂਸਰਾ ਤੁਹਾਡੀ ਵਡਿਆਈ ਕਰੇ ਤਾਂ ਉਹ ਤੁਹਾਡੀ ਅਸਲੀ ਪਹਿਚਾਣ ਹੁੰਦੀ ਹੈ। ਇਸ ਕਰਕੇ ਤੁਸੀਂ ਪ੍ਰਾਰਥਨਾ ਕਰਿਆ ਕਰੋ, ਪਰਮੇਸ਼ਵਰ ਦੀ ਹਜ਼ੂਰੀ ਵਿੱਚ ਟਾਈਮ ਬਤੀਤ ਕਰਿਆ ਕਰੋ, ਚਾਹੇ ਜਿੰਨ ਥੋੜ੍ਹਾ ਹੀ ਆ, ਲੇਕਿਨ ਵੱਧ ਤੋਂ ਵੱਧ ਉਹਦੀ ਹਜ਼ੂਰੀ 'ਚ ਰਹੋ। ਮੈਂ ਕਹਿੰਦੀ ਉਸ ਤੋਂ ਇਲਾਵਾ ਹੋਰ ਕੋਈ ਵਧੀਆ ਚੀਜ਼ ਹੈ ਨਹੀਂ। ਉਹਦੀ ਹਜ਼ੂਰੀ ਦੇ ਵਿੱਚ ਸਭ ਤੋਂ ਆਨੰਦ ਤੇ ਖੁਸ਼ੀ ਭਰਪੂਰ ਹੈ। ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਕੀ। ਪਲੀਜ਼ ਮੇਰੇ ਇਸ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ कर देना और प्लीज़ मुझे सपोर्ट कीजिए, इस चैनल को सपोर्ट कीजिए। प्रभु आपको बरकत, आशीष, आनंद करे, देवे और प्रभु का वचन पढ़े और सुने जाने पर आप सबको बरकत, आशीष मिले। मेरी तरफ से सबको जय मसीह की। ਪਲੀਜ਼ ਸਬਸਕ੍ਰਾਈਬ, ਲਾਈਕ ਜ਼ਰੂਰ ਕਰ ਦਿਆ ਕਰੋ, ਮੇਰੇ ਇੱਕ ਕਮੈਂਟ ਪਿਆਰਾ ਜਿਹਾ ਭੇਜ ਦਿਆ ਕਰੋ ਜੇ ਪ੍ਰਭੂ ਯਿਸੂ ਨੂੰ ਪਿਆਰ ਕਰਦੇ ਆ, ਔਰ ਇਸ ਵੀਡੀਓ ਦੇ ਉੱਤੇ ਲਾਈਕ ਜ਼ਰੂਰ ਕਰ ਦਿਆ ਕਰੋ। ਹੋ ਸਕਦਾ ਤੁਹਾਡੇ ਇੱਕ ਸਬਸਕ੍ਰਾਈਬ ਨਾਲ, ਲਾਈਕ ਨਾਲ, ਸ਼ੇਅਰ ਨਾਲ ਕਿਸੇ ਨੂੰ ਹੌਸਲਾ ਮਿਲਦਾ ਹੈ ਨਾ। ਤੇ ਮੇਰੇ ਵੱਲੋਂ ਸਭ ਕੋ ਜੈ ਮਸੀਹ ਕੀ। ਆਮੀਨ।